congress party ਦੇ ਵੱਲੋਂ ਲੰਘੇ ਦਿਨੀਂ ਪ੍ਰੈਸ ਕਾਨਫਰੰਸ ਕੀਤੀ ਗਈ ਤਰਨਤਾਰਨ ਦੇ ਵਿੱਚ। ਉਹ ਪਹਿਲੀ ਵੱਡੀ ਪ੍ਰੈਸ ਕਾਨਫਰੰਸ congress party ਦੀ ਸਮਝੀ ਜਾ ਸਕਦੀ ਹੈ। ਪ੍ਰਚਾਰ ਸ਼ੁਰੂ ਹੋ ਚੁੱਕਿਆ, ਆਫੀਸ਼ੀਅਲੀ ਡਿਕਲੇਅਰਡ ਹੈ ਔਰ ਕੀ ਸਿਚੁਏਸ਼ਨ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਅੱਜ ਰਾਜਾ ਵੜਿੰਗ ਔਰ partap bajwa ਦੇ ਕੁਝ ਬਿਆਨ ਵਿਵਾਦ ਬਣਦੇ ਪਏ ਹੈ, ਉਹ ਕਿਉਂ ਬਣਦੇ ਪਏ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਇਸ ਵੇਲੇ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, congress party ਨੇ ਡਿਕਲੇਅਰ ਕਰ ਦਿੱਤਾ ਕਿ ਅਸੀਂ ਹੁਣ ਪ੍ਰਚਾਰ ਸ਼ੁਰੂ ਕਰ ਦਿੱਤਾ ਕੱਲ੍ਹ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ, ਪਰ ਉਹਦੇ ਵਿੱਚ ਰਾਜਾ ਵੜਿੰਗ ਦਾ ਇੱਕ ਬਿਆਨ ਹੈ, ਉਹ ਅੱਜ ਵਿਵਾਦ ਬਣ ਗਿਆ। ਰਾਜਾ ਵੜਿੰਗ ਨੇ ਸਾਫ਼ ਕਹਿਤਾ, ਸਾਨੂੰ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ ਚਾਹੀਦਾ। ਇਹ ਟਿੱਪਣੀ ਤੁਹਾਨੂੰ ਕਿਵੇਂ ਲੱਗਦੀ ਹੈ ਜੀ?
ਦੇਖੋ, ਜੇ ਇਹਦੀ ਟਿੱਪਣੀ ਦੇ ਦੋ ਪਹਿਲੂ ਹੈਗੇ ਆ, ਦੋਨਾਂ ਸੈਂਟੀਮੈਂਟਸ ਦੋਨਾਂ ਪਾਸੇ ਜੁੜੇ ਹੋਏ ਆ। ਪਹਿਲਾ ਸੈਂਟੀਮੈਂਟਸ ਹੈਗਾ ਕਿ ਹਿੰਦੁਸਤਾਨ ਇੱਕ ਅਖੰਡ ਭਾਰਤ ਹੈ, ਪੰਜਾਬ ਉਹਦਾ ਹਿੱਸਾ, ਔਰ ਪੰਜਾਬ ਜਿਹੜਾ ਲਗਾਤਾਰ ਇਸੇ ਤਰਾਸਦੀ ਦੇ ਚੋਂ ਨਿਕਲਦਾ ਰਿਹਾ ਕਿ ਇੱਥੇ ਅਲੱਗ ਦੇਸ਼ ਜਿਹਨੂੰ ਖਾਲਿਸਤਾਨ ਹੈ ਉਹਨੂੰ ਬਣਾਉਣ ਦੀ ਗੱਲ ਮੰਗ ਜ਼ੋਰ ਫੜਦੀ ਰਹੀ ਹੈ। ਉਸੇ ਵਿਚਕਾਰ ਆਪਰੇਸ਼ਨ ਬਲੂ ਸਟਾਰ ਹੋਇਆ, ਉਸੇ ਵਿਚਕਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਿਹੜਾ ਫੌਜੀ ਕਾਰਵਾਈ ਹੋਈ, ਉਹਨਾਂ 'ਤੇ ਹਮਲਾ ਹੋਇਆ। ਇਸੇ ਦੌਰਾਨ ਪੰਜਾਬ ਦੇ ਵਿੱਚ ਨਜਾਇਜ਼ ਨੌਜਵਾਨਾਂ ਦੇ ਫੇਕ ਐਨਕਾਊਂਟਰ ਕੀਤੇ ਗਏ। ਇਸੇ ਦੌਰਾਨ ਹਮਲਿਆਂ ਦੇ ਵਿੱਚ ਵੱਖ-ਵੱਖ ਲੋਕ ਜਿਹੜੇ ਆ, ਪੰਜਾਬ ਦੇ 25,000 ਲੋਕ ਜਿਹੜੇ ਆ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ। ਇਸੇ ਦੌਰਾਨ ਜਿਹੜਾ ਵਾ ਇੰਦਰਾ ਗਾਂਧੀ ਦੀ ਹੱਤਿਆ ਕੀਤੀ ਗਈ। ਇਸੇ ਕਰਕੇ 1984 ਦੇ ਜਿਹੜੇ ਆ ਸਿੱਖ ਵਿਰੋਧੀ ਦੰਗੇ ਜਿਹੜੇ ਆ ਬਾਕੀ ਸੂਬਿਆਂ ਦੇ ਵਿੱਚ ਅੰਜਾਮ ਦਿੱਤੇ ਗਏ। ਸਿੱਖਾਂ ਦੀ ਨਸਲ ਕੁਸ਼ੀ ਦੀ ਕੋਸ਼ਿਸ਼ ਕੀਤੀ ਗਈ, ਬਾਹਰਲੇ ਸੂਬਿਆਂ ਦੇ ਵਿੱਚ ਗੁਰੂ ਘਰਾਂ 'ਤੇ ਹਮਲੇ ਕੀਤੇ ਗਏ। ਇਹ ਸਾਰੇ ਇੱਕੋ ਕੜੀ ਦੇ ਵਿੱਚ ਜੁੜੇ ਹੋਏ ਆ, ਕਿਉਂਕਿ ਪੰਜਾਬ ਹਮੇਸ਼ਾ ਜਿਹੜਾ ਨਾ, ਪਹਿਲਾਂ ਮੈਂ ਇੱਕ ਪਹਿਲੂ ਦੀ ਗੱਲ ਕਰ ਰਿਹਾ, ਹਜੇ ਮੈਂ ਉੱਧਰਲੇ ਪਾਸੇ ਜਾਣਾ। ਪੰਜਾਬ ਹਮੇਸ਼ਾ ਜਿਹੜਾ ਵਾ ਆਪਣੀ ਖੁਦ ਮੁਖਤਿਆਰੀ ਲਈ ਲੜਦਾ ਰਿਹਾ, ਇਸ ਕਰਕੇ ਇਹ ਹਕੂਮਤਾਂ ਦੀਆਂ ਅੱਖਾਂ 'ਚ ਖਟਕਦਾ ਰਿਹਾ। ਉਹ ਹਕੂਮਤਾਂ ਭਾਵੇਂ ਦੇਸ਼ ਦੇ ਵਿੱਚ ਕਾਂਗਰਸ ਦੀਆਂ ਹੋਣ ਚਾਹੇ ਮੌਜੂਦਾ ਹਕੂਮਤਾਂ ਹੋਣ, ਇਸੇ ਕਰਕੇ ਖਟਕਦਾ ਰਿਹਾ ਕਿਉਂਕਿ ਪੰਜਾਬ ਆਪਣੇ ਹੱਕਾਂ ਦੀ ਲੜਾਈ ਲੜਦਾ ਰਿਹਾ। ਸਾਨੂੰ ਪੰਜਾਬ ਨੂੰ ਦਸਵੇਂ ਪਾਤਸ਼ਾਹ ਦੀ ਦਾਤ ਹੈ ਕਿ ਅਸੀਂ ਜ਼ੁਲਮ ਦੇ ਖਿਲਾਫ ਜੰਗ ਲੜਨੀ ਹੈ, ਆਪਣੇ ਹੱਕ ਨਹੀਂ ਛੱਡਣੇ, ਇਹੀ ਦਾਤ ਹੈ ਨਾ। ਅਤੇ ਉਸ ਹੱਕਾਂ ਦੇ ਲਈ ਅਨੰਦਪੁਰ ਸਾਹਿਬ ਪ੍ਰਸਤਾਵ ਹੋਇਆ, ਧਰਮ ਯੁੱਧ ਮੋਰਚਾ ਲੱਗਿਆ, ਜੋ ਜੋ ਹੋਣਾ ਸੀ ਪੰਜਾਬ ਦੇ ਵਿੱਚ ਲਗਾਤਾਰ ਹੋਇਆ। ਕਾਰਨ ਇਹ ਹੈਗਾ ਕਿ ਮੈਨੂੰ ਲੱਗਦਾ ਇਹ ਕਹਾਣੀ 1929 ਤੋਂ ਸ਼ੁਰੂ ਹੁੰਦੀ ਹੈ। ਹਾਂ, 31 ਦਸੰਬਰ 1929 ਜਦੋਂ ਜਵਾਹਰ ਲਾਲ ਨਹਿਰੂ ਨੇ ਇੱਕ ਪੂਰਾ ਵੱਡਾ ਇਜਲਾਸ ਬੁਲਾਇਆ ਸੀਗਾ, ਉਹਦੇ ਵਿੱਚ ਤਿੰਨ ਧਿਰਾਂ ਜਿਹੜੀਆਂ ਉਹ ਵਿਰੋਧੀ ਤੌਰ ਦੇ ਉੱਤੇ ਉੱਭਰ ਕੇ ਸਾਹਮਣੇ ਆਈਆਂ ਸੀ। ਇੱਕ ਧਿਰ ਸੀ ਜਿਨਾਹ ਦੀ, ਮੁਸਲਿਮ ਲੀਗ ਦੀ, ਦੂਸਰੀ ਧਿਰ ਸੀ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਦਲਿਤ ਭਾਈਚਾਰੇ ਦੀ ਤੇ ਤੀਸਰੀ ਧਿਰ ਸੀ ਮਾਸਟਰ ਤਾਰਾ ਸਿੰਘ ਦੀ, ਜਿਹੜੇ ਪੰਜਾਬ ਦੇ ਵਿੱਚ ਜਿਹੜੇ ਅਲੱਗ ਸਿੱਖ ਰਾਜ ਦੀ ਗੱਲ ਕਰ ਰਹੇ ਸਨ। ਉਹਨਾਂ ਦੀ ਉਸ ਦੌਰ ਦੇ ਵਿੱਚ ਸਿੱਖ ਰਾਜ ਦੀ, ਸਿੱਖ ਸਟੇਟ ਦੀ ਗੱਲ ਜਾਇਜ਼ ਵੀ ਸੀ, ਕਿਉਂਕਿ ਜਿਹੜਾ ਦੌਰ ਸੀ ਮਹਾਰਾਜਾ ਰਣਜੀਤ ਸਿੰਘ ਦਾ, ਉਹ ਐਮਪਾਇਰ ਸਿੱਖਾਂ ਨੂੰ ਨਹੀਂ ਅੱਗੇ ਟਰਾਂਸਫਰ ਹੋਇਆ, ਨਹੀਂ ਮਿਲਿਆ। ਮਹਾਰਾਜਾ ਰਣਜੀਤ ਸਿੰਘ ਪੂਰਾ ਖਾਲਸਾ ਰਾਜ ਸੀ, ਉਹ ਖਾਲਸਾ ਰਾਜ ਅੱਗੇ ਸਿੱਖ ਸਟੇਟਸ ਨੂੰ ਨਹੀਂ ਮਿਲਿਆ। ਉਲਟਾ ਜਿਹੜੀਆਂ ਸਿੱਖ ਸਟੇਟਸ ਸੀਗੀਆਂ, ਪੰਜਾਬ ਸੀਗਾ, ਇਹਨੂੰ ਵੰਡ ਦਿੱਤਾ ਗਿਆ। ਲਾਹੌਰ ਉੱਧਰ ਕਰਤਾ ਗਿਆ, ਅੰਮ੍ਰਿਤਸਰ ਇੱਧਰ ਕਰਤਾ ਗਿਆ, ਨਨਕਾਣਾ ਸਾਹਿਬ ਉੱਧਰ ਕਰਤਾ ਗਿਆ, ਸ਼੍ਰੀ ਦਰਬਾਰ ਸਾਹਿਬ ਇੱਧਰ ਕਰਤਾ ਗਿਆ, ਸ਼੍ਰੀ ਕਰਤਾਰਪੁਰ ਸਾਹਿਬ, ਪੰਜਾ ਸਾਹਿਬ ਉੱਧਰ ਕਰਤਾ ਗਿਆ, ਡੇਰਾ ਬਾਬਾ ਨਾਨਕ, ਬਟਾਲਾ, ਸੁਲਤਾਨਪੁਰ ਲੋਧੀ ਇੱਧਰ ਕਰਤੇ ਗਏ, ਵੰਡ ਦਿੱਤੀ ਗਏ ਉਲਟਾ। ਇੱਕ ਉਹ ਮੰਗਦੇ ਸੀ ਸਾਨੂੰ ਇੱਕ ਸਾਡਾ ਲਾਹੌਰ ਵਾਲਾ ਰਾਜ, ਜਿਹੜਾ ਖਾਲਸਾ ਰਾਜ ਅੰਗਰੇਜ਼ਾਂ ਨੇ ਕਬਜ਼ਾ ਕੀਤਾ, ਉਹ ਸਾਨੂੰ ਦੇ ਦਿਓ, ਲੇਕਿਨ ਉਹ ਦਿੱਤਾ ਨਹੀਂ। ਫਿਰ ਉੱਥੇ ਜਿਹੜੀ 1929 ਚ ਪਹਿਲੀ ਵਾਰ ਇੱਕ ਮੰਗ ਉੱਠੀ ਸੀਗੀ ਮਾਸਟਰ ਤਾਰਾ ਸਿੰਘ ਵੱਲੋਂ। ਫਿਰ ਆਜ਼ਾਦੀ ਦਾ ਜ਼ਿਆਦਾ ਸੰਘਰਸ਼ ਸ਼ੁਰੂ ਹੋ ਗਿਆ ਔਰ 1940 ਚ ਇੱਕ ਵਾਰ ਫਿਰ ਗੱਲ ਦੁਬਾਰਾ ਉੱਠੀ, ਜਦੋਂ ਮੈਨੂੰ ਯਾਦ ਹੈ ਕਿ ਮੁਸਲਿਮ ਲੀਗ ਨੇ ਆਪਣੇ ਪੋਸਟਰ ਛਪਵਾਏ ਤੇ ਵੀਰ ਸਿੰਘ ਭੱਟੀ ਨੇ ਪਹਿਲੀ ਵਾਰ ਉਸ ਖਾਲਸੇ ਰਾਜ ਦੇ ਪੋਸਟਰ ਲਾਏ ਕਿ ਸਾਡਾ ਖਾਲਸਾ ਰਾਜ ਵੀ ਸਾਨੂੰ ਮਿਲਣਾ ਚਾਹੀਦਾ। ਲੇਕਿਨ ਅੰਗਰੇਜ਼ ਵੀ ਬੜੇ ਸ਼ਾਤਰ ਸੀ, ਜਵਾਹਰ ਲਾਲ ਨਹਿਰੂ ਵੀ ਬੜੇ ਤੇਜ਼ ਸੀ, ਉਹਨਾਂ ਨੇ ਉਹ ਇੱਕ ਅਲੱਗ ਸਿੱਖ ਸਟੇਟ ਬਣਨ ਨਹੀਂ ਦਿੱਤੀ, ਉਲਟਾ ਸਿੱਖ ਸਟੇਟ ਨੂੰ ਦੋ ਹਿੱਸਿਆਂ 'ਚ ਵੰਡ ਕੇ ਅੱਧਾ ਪਾਕਿਸਤਾਨ ਤੇ ਅੱਧਾ ਹਿੰਦੁਸਤਾਨ 'ਚ ਕਰ ਦਿੱਤਾ। ਲੇਕਿਨ ਜਿਹੜੀ ਤੜਪ, ਉਹ ਜਿਹੜੀ ਅੱਗ ਹੈ, ਉਹ ਅੱਜ ਵੀ ਕਾਫੀ ਸਿੱਖਾਂ ਦੇ ਵਿੱਚ ਹੈਗੀ ਕਿ ਸਾਡਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਐਮਪਾਇਰ ਆ, ਉਹ ਸਾਨੂੰ ਨਹੀਂ ਮਿਲਿਆ। ਉਸ ਐਮਪਾਇਰ ਨੂੰ ਹੁਣ ਅਸੀਂ ਦੂਜੇ ਅਲਫਾਜ਼ਾਂ 'ਚ ਖਾਲਿਸਤਾਨ ਦੀ ਲਹਿਰ ਕਹਿ ਸਕਦੇ। ਹੁਣ ਕਾਂਗਰਸ ਦਾ ਏਜੰਡਾ ਹੈਗਾ ਕਿ ਅਸੀਂ ਧਰਮ ਨਿਰਪੇਖ ਚੱਲਣਾ, ਅਸੀਂ ਜਿਹੜੀ ਆ ਇਹ ਹਕੂਮਤਾਂ ਜਿਹੜੀਆਂ ਹੁੰਦੀਆਂ ਵਾ, ਅਸੀਂ ਸਰਕਾਰ ਬਣਾਉਣੀ ਹੈ ਤੇ ਸਾਨੂੰ ਸ਼ਹਿਰੀ ਵਰਗ ਦੀ ਜਾਂ ਸਾਨੂੰ ਜਿਹੜੇ ਉਦਾਰਵਾਦੀ ਲੋਕ ਨੇ, ਜਿਨ੍ਹਾਂ ਨੂੰ ਅਸੀਂ ਕਹਿ ਦਈਏ ਲਿਬਰਲ ਹੈ, ਮਾਡਰਨ ਹੈਗੇ ਨੇ, ਇੱਦਾਂ ਦੇ ਲੀਡਰਾਂ ਦੀ ਲੋੜ ਹੈ ਜਿਹੜੇ ਇਸ ਵਿਚਾਰਧਾਰਾ ਤੋਂ ਪਰੇ ਹੋਣ। ਤੇ ਕਾਂਗਰਸ ਦਾ ਏਜੰਡਾ ਵੀ ਇਹੀ ਰਿਹਾ। ਕਾਂਗਰਸ ਨੇ ਇਸੇ ਬਲਬੂਤੇ ਦੇ ਉੱਤੇ ਜਿਹੜਾ ਵਾ ਸਰਕਾਰ ਬਣਾਈ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਹਮੇਸ਼ਾ ਖਾਲਿਸਤਾਨ ਵਿਰੋਧੀ ਰਹੇ ਨੇ ਔਰ ਬੇਅੰਤ ਸਿੰਘ ਦਾ ਤਾਂ ਚਲੋ ਦੌਰ ਸਾਰਿਆਂ ਨੂੰ ਪਤਾ ਹੀ ਹੈ, ਉਹਨਾਂ ਦੇ ਦੌਰ ਦੇ ਵਿੱਚ ਉਹਨਾਂ ਨੇ ਅੱਤਵਾਦ ਨੂੰ ਖਤਮ ਕੀਤਾ।
ਕੈਪਟਨ ਅਮਰਿੰਦਰ ਸਿੰਘ ਨੇ ਖਾਲਿਸਤਾਨ ਦੇ ਖਿਲਾਫ ਆਪਣਾ ਏਜੰਡਾ ਸੈੱਟ ਕਰਕੇ ਸ਼ਹਿਰੀਕਰਨ ਦੀਆਂ ਵੋਟਾਂ ਨੂੰ, ਹਿੰਦੂਆਂ ਦੀ ਵੋਟਾਂ ਨੂੰ ਪੋਲਰਾਈਜ਼ ਕੀਤਾ ਤੇ ਉਹਨਾਂ ਦੇ ਬਲਬੂਤੇ ਦੇ ਉੱਤੇ ਉਹਨਾਂ ਨੇ 2002 ਤੇ 2017 ਦੇ ਵਿੱਚ ਸਰਕਾਰ ਬਣਾਈ। ਅਕਾਲੀ ਦਲ ਨੇ ਵੀ ਉਸ ਏਜੰਡੇ ਤੋਂ ਆਪਣੇ ਹੱਥ ਪਰੇ ਕੀਤੇ ਹਮੇਸ਼ਾ, ਲੇਕਿਨ ਹਜੇ ਅਕਾਲੀ ਦਲ ਵਿੱਚੋਂ ਵਿੱਚੋਂ ਗਾਹੇ ਬਗਾਹੇ ਉਹਨਾਂ ਦੇ ਲੀਡਰ ਵਿਰਸਾ ਸਿੰਘ ਵਲਟੋਹਾ, ਹੋਰ ਜਿਹੜੇ ਆ ਲੀਡਰ, ਉਹ ਗਰਮ ਖਿਆਲੀ ਬੋਲਦੇ ਰਹੇ ਭਾਸ਼ਾ, ਲੇਕਿਨ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਕੇ ਅਕਾਲੀ ਦਲ ਨੇ ਮਾਡਰਨ ਅਕਾਲੀ ਦਲ ਦੀ ਇੱਕ ਬ੍ਰਾਂਚ ਦੇ ਜ਼ਰੀਏ ਉਹ ਵੋਟਾਂ ਨੂੰ ਕੈਪਚਰ ਕੀਤਾ ਜਿਹੜੀਆਂ ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ ਜਾਂ ਸ਼ਹਿਰੀ ਵੋਟਾਂ ਜਿਹੜੀਆਂ ਹੋਰ ਪਾਰਟੀਆਂ 'ਚ ਜਾਣ ਦੀਆਂ ਸੰਭਾਵਨਾ ਸੀਗੀਆਂ। ਉਹਨਾਂ ਨੇ ਭਾਜਪਾ ਦੇ ਜ਼ਰੀਏ ਉਹ ਵੋਟਾਂ ਨੂੰ ਲੈ ਕੇ ਆਪਣੀ ਗਠਬੰਧਨ ਦੀ ਸਰਕਾਰ 2007, 1997, 2012 'ਚ ਬਣਾਈ। ਔਰ ਜੇ ਤੁਸੀਂ ਉਦੋਂ ਅੱਜ ਵੀ ਉਹ ਤਿੰਨੋਂ ਸਰਕਾਰਾਂ ਜਿਹੜੀਆਂ ਬਣੀਆਂ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਭਾਰਤੀ ਜਨਤਾ ਪਾਰਟੀ ਦਾ ਰਿਹਾ ਤੇ ਹਿੰਦੂ ਵੋਟਰਾਂ ਦਾ ਰਿਹਾ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਹਿੰਦੂ ਵੋਟਾਂ ਨੂੰ ਲਿਆਂਦੀ ਰਹੀ, ਇੱਧਰੋਂ ਜਿਹੜਾ ਅਕਾਲੀ ਦਲ ਹੈ ਉਹ ਸਿੱਖ ਵੋਟਾਂ। ਅੱਜ ਹੁਣ ਜਿਹੜਾ ਜੋ ਵੀ ਬਿਆਨ ਹੋ ਰਹੇ ਨੇ ਉਹ ਵੋਟਾਂ ਦੀ ਪੋਲਰਾਈਜੇਸ਼ਨ ਦੇ ਬਿਆਨ ਹੈ ਕਿ ਘੱਟੋ ਘੱਟ ਕਾਂਗਰਸ ਜਿਹੜੀ ਹੈ ਪਿਛਲੇ ਸਾਲ ਜਿਹੜੀ 2024 ਦੇ ਵਿੱਚ ਚੋਣ ਹੋਈ ਹੈ ਲੋਕ ਸਭਾ ਦੀ, ਤਰਨ ਤਾਰਨ ਤੋਂ ਕਰੀਬ 19% ਵੋਟ ਪਈ ਹੈ। ਉਹਦੇ ਨਾਲ ਨਾਲ ਹੋਰ ਜਿਹੜੀ ਵੋਟ ਉਦਾਰਵਾਦੀ ਲੋਕਾਂ ਦੀ ਹੈ, ਲਿਬਰਲ ਲੋਕਾਂ ਦੀ ਹੈ, ਉਹਨੂੰ ਪੋਲਰਾਈਜ਼ ਕਰ ਸਕੇ। ਤਾਂ ਕਿ ਜੇ ਦੇਖੋ ਦੋ ਗੱਲ ਹੈ ਕਿ ਜਿਹੜੀ ਪੰਥਕ ਵੋਟ ਹੈ ਜਾਂ ਗਰਮ ਖਿਆਲੀ ਵੋਟ ਹੈ, ਹੁਣ ਉਹ ਵੰਡੀ ਜਾਏਗੀ। ਇੱਕ ਪਾਸੇ ਧਰਮੀ ਫੌਜੀ ਦੀ ਧਰਮ ਪਤਨੀ ਬੀਬੀ ਸੁਖਵਿੰਦਰ ਕੌਰ ਰੰਧਾਵਾ, ਦੂਜੇ ਪਾਸੇ ਭਾਈ ਮਨਦੀਪ ਸਿੰਘ, ਤੀਜੇ ਪਾਸੇ ਜਿਹੜਾ ਵਾ ਹੋਰ ਜੇ ਕੋਈ ਛੋਟੇ ਲੀਡਰ ਖੜ੍ਹੇ ਨੇ। ਇਹ ਵੋਟਾਂ ਆਪਸ 'ਚ ਆਮ ਆਦਮੀ ਪਾਰਟੀ ਦੇ ਵੀ ਆਗੂ ਜਿਹੜੇ ਨੇ ਹਰਮੀਤ ਸਿੰਘ ਸੰਧੂ ਅਕਾਲੀ ਦਲ ਤੋਂ ਹੀ ਗਏ ਹੋਏ ਨੇ। ਸੋ ਕਾਂਗਰਸ ਜਿਹੜਾ ਇੱਕ ਸੈਟਬੈਕ ਬਣਾ ਰਹੀ ਹੈ, ਜਿਹੜੀ ਇੱਕ ਸਟ੍ਰੈਟਜੀ ਬਣਾ ਰਹੀ ਹੈ ਬਈ ਜਿਹੜੀ ਗਰਮ ਖਿਆਲਾਂ ਦੀ ਪੰਥਕ ਵੋਟ ਹੈ ਉਹ ਤਿੰਨ ਧਿਰਾਂ 'ਚ ਵੰਡੀ ਜਾਵੇ, ਅਤੇ ਅਗਰ ਇਹ ਤਿੰਨ ਧਿਰਾਂ ਦੇ ਵਿੱਚ ਵੰਡੀ ਜਾਂਦੀ ਹੈ ਤੇ ਜਿਹੜੀ ਸਾਡੀ 19% ਵੋਟ ਪਹਿਲਾਂ ਪਈ ਆ ਉਹਨੂੰ ਅਸੀਂ ਵਧਾ ਲਈਏ ਹੋਰ, ਅਤੇ ਜਿੰਨੀ ਕੁ ਵੱਧ ਗਈ ਓਨਾ ਕੁ ਸਾਡਾ ਜਿਹੜਾ ਕੈਂਡੀਡੇਟ ਜਿੱਤ ਸਕਦਾ। ਕਿਉਂਕਿ ਇਹ ਤਾਂ ਗੱਲ ਕਲੀਅਰ ਹੈ ਕਿ ਉੱਥੇ ਗਰਮ ਖਿਆਲੀਆਂ ਦੀ, ਉੱਥੇ ਉਹਨਾਂ ਲੋਕਾਂ ਦੀ ਵੋਟ ਕਦੇ ਵੀ ਪੰਥਕ ਲੋਕਾਂ ਦੀ ਕਾਂਗਰਸ ਨੂੰ ਨਹੀਂ ਪੈਣੀ, ਕਿਉਂਕਿ ਉਹ ਅੱਜ ਵੀ ਕਾਂਗਰਸ ਨੂੰ ਇਸ ਚੀਜ਼ ਦਾ ਦੋਸ਼ੀ ਮੰਨਦੇ ਨੇ ਕਿ ਕਾਂਗਰਸ ਨੇ ਜਿਹੜਾ ਵਾ ਦਰਬਾਰ ਸਾਹਿਬ 'ਤੇ ਅਟੈਕ ਕਰਵਾਇਆ, ਸ਼੍ਰੀ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਖੰਡਿਤ ਕੀਤਾ, ਢਾਹ ਢੇਰੀ ਕੀਤਾ। ਇਸ ਕਰਕੇ ਅੱਜ ਵੀ ਕਾਂਗਰਸ ਦੇ ਵਿੱਚ ਉਹ ਲੋਕ ਇਸ ਚੀਜ਼ ਨੂੰ ਮੰਨਦੇ ਨੇ। ਲੇਕਿਨ ਸਿੱਕੇ ਦਾ ਦੂਜਾ ਪਹਿਲੂ ਵੀ ਹੈ, ਜਿਹੜਾ ਇੱਕ ਤਾਂ ਮੈਂ ਪਹਿਲਾਂ ਦੱਸਿਆ, ਦੂਜਾ ਪਹਿਲੂ ਹੈਗਾ ਕਿ ਪੰਜਾਬ ਜਿਹੜਾ ਨਾ ਆਪਣੇ ਹੱਕਾਂ ਲਈ ਜੰਗ ਲੜਦਾ ਪਿਆ ਬਹੁਤ ਜ਼ਿਆਦਾ। ਇਹ ਹੁਣ ਦੀ ਨਹੀਂ ਲੜਦਾ ਪਿਆ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਦੇਸ਼ ਆਜ਼ਾਦ ਹੋਇਆ, ਹੁਣ ਸਿੱਕੇ ਦੇ ਦੂਜੇ ਪਹਿਲੂ 'ਚ ਮੈਂ ਉਹਦਾ ਪਾਠ ਸੁਣਾਉਂਦਾ ਤੁਹਾਨੂੰ। 1966 ਤੱਕ ਮਾਸਟਰ ਤਾਰਾ ਸਿੰਘ ਤੇ ਹੋਰ ਲੀਡਰਾਂ ਨੇ ਪੰਜਾਬੀ ਸੂਬੇ ਲਈ ਅੰਦੋਲਨ ਚਲਾਇਆ। ਅਲੱਗ ਸਿੱਖ ਸਟੇਟ ਤਾਂ ਨਹੀਂ ਮੰਗ ਸਕਦੇ ਸੀ, ਲੇਕਿਨ ਪੰਜਾਬੀ ਸੂਬੇ ਦਾ ਅੰਦੋਲਨ ਚਲਾਇਆ ਤੇ ਆਖਰਕਾਰ ਇੰਦਰਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਨੂੰ ਝੁਕਣਾ ਪਿਆ ਤੇ 1966 ਦੇ ਵਿੱਚ ਪੰਜਾਬੀ ਸੂਬਾ ਬਣਾ ਦਿੱਤਾ ਗਿਆ। ਉਸ ਤੋਂ ਬਾਅਦ ਜਿੱਦਾਂ ਹੀ ਪੰਜਾਬੀ ਸੂਬਾ ਬਣਿਆ, ਫਿਰ 1969 ਦੇ ਵਿੱਚ ਜਗਜੀਤ ਸਿੰਘ ਚੌਹਾਨ ਦੀ ਐਂਟਰੀ ਹੁੰਦੀ ਹੈ। 1969 ਦੇ ਵਿੱਚ, ਹਾਂ, 1969 'ਚ ਉਹਨਾਂ ਨੇ ਟਾਂਡੇ ਤੋਂ ਰਿਪਬਲਿਕ ਪਾਰਟੀ ਦੇ ਉੱਤੋਂ MLA ਦੀ ਚੋਣ ਲੜੀ। ਜਦੋਂ ਚੋਣ ਹਾਰ ਗਏ ਟਾਂਡੇ ਤੋਂ, ਫਿਰ ਉਹ ਇੰਗਲੈਂਡ ਚਲੇ ਗਏ ਔਰ ਇੰਗਲੈਂਡ ਜਾ ਕੇ 1970-71 ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਨਿਊਯਾਰਕ ਟਾਈਮ 'ਚ ਇਸ਼ਤਿਹਾਰ ਦਿੱਤਾ ਕਿ ਖਾਲਿਸਤਾਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਇਹਦੇ ਲਈ ਫੰਡ ਮੁਹੱਈਆ ਕਰਾਓ। ਜਗਜੀਤ ਸਿੰਘ ਚੌਹਾਨ ਉੱਥੇ ਖਾਲਿਸਤਾਨ ਦਾ ਖੁਦ ਨੂੰ, ਆਪਣੇ ਆਪ ਨੂੰ ਰਾਸ਼ਟਰਪਤੀ ਘੋਸ਼ਿਤ ਕੀਤਾ। ਇੱਕ ਲਹਿਰ ਸ਼ੁਰੂ ਕਰ ਦਿੱਤੀ ਗਈ 1970-71। ਇਨ ਬਿਟਵੀਨ ਲਹਿਰ ਥੋੜ੍ਹੀ ਠੰਡੀ ਰਹੀ, ਲੇਕਿਨ 1977 'ਚ ਜਦੋਂ ਐਮਰਜੈਂਸੀ ਲੱਗੀ, ਦੇਸ਼ 'ਚ ਇੰਦਰਾ ਗਾਂਧੀ ਦਾ ਬਹੁਤ ਜ਼ਿਆਦਾ ਵਿਰੋਧ ਹੋਇਆ। ਔਰ ਵਿਰੋਧ ਕਿੱਥੋਂ ਸ਼ੁਰੂ ਹੋਇਆ? ਪੰਜਾਬ ਤੋਂ ਹੋਇਆ। ਵਿਰੋਧ ਕਿੱਥੋਂ ਸ਼ੁਰੂ ਹੋਇਆ? ਸਿੱਖ ਸਟੇਟ, ਸਿੱਖਾਂ ਦੀ ਸਟੇਟ ਤੋਂ ਸ਼ੁਰੂ ਹੋਇਆ। ਇੰਦਰਾ ਗਾਂਧੀ ਦੇ ਅਗੇਂਸਟ ਆਵਾਜ਼ ਚੁੱਕੀ ਗਈ, ਪੂਰਾ ਰੌਲਾ ਪਿਆ। ਉਸ ਰੌਲੇ ਨੂੰ ਜਗਜੀਤ ਸਿੰਘ ਨੇ ਕੈਸ਼ ਵੀ ਕੀਤਾ। ਉਸ ਸਿੱਖ ਸੈਂਟੀਮੈਂਟਸ ਨੂੰ ਕੈਸ਼ ਕਰਕੇ ਉਹਨੇ ਕਿਹਾ, ਤੁਸੀਂ ਖਾਲਿਸਤਾਨ ਬਣਾਓ, ਖਾਲਿਸਤਾਨ ਆਪਣੀ ਜਦੋਂ ਬਣੇਗਾ ਸਾਡਾ ਦੇਸ਼, ਤਦੇ ਅਸੀਂ ਆਪਣੇ ਹੱਕਾਂ ਦੀ ਲੜ ਲਾਂਗੇ, ਸਾਡੇ 'ਤੇ ਜ਼ੁਲਮ ਹੈ ਐਮਰਜੈਂਸੀ ਲਗਾਉਣਾ। ਦੇਖੋ, ਸਾਡੇ ਸਿੱਖ ਫਿਲੋਸਫੀ ਦਾ ਹਿੱਸਾ ਹੈ ਕਿ ਜ਼ੁਲਮ ਨਹੀਂ ਸਹਿਣਾ। ਉਹਦੇ ਨਾਲ ਕਾਫੀ ਜਗਜੀਤ ਸਿੰਘ ਚੌਹਾਨ ਦੀ ਲਹਿਰ ਨੂੰ ਕਾਫੀ ਸਪੋਰਟ ਮਿਲੀ। ਇਨ ਬਿਟਵੀਨ ਉਹ 2 ਸਾਲ ਆ ਕੇ ਪੰਜਾਬ 'ਚ ਰਹਿ ਕੇ ਵੀ ਗਿਆ ਔਰ ਉਹਨੇ ਆਪਣਾ ਪੂਰਾ ਨੈਟਵਰਕ ਸਥਾਪਿਤ ਵੀ ਕੀਤਾ। ਔਰ ਉਹ ਲਹਿਰ ਫੜਦੀ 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 ਆਪਣੀ ਪੰਜਾਬ ਦੇ ਹੱਕਾਂ ਦੀ ਲਹਿਰ ਬਣ ਗਈ। ਸਤਲੁਜ ਯਮੁਨਾ ਲਿੰਕ ਦੀ ਕਪੂਰੀ ਮੋਰਚਾ ਲੱਗ ਗਿਆ, ਧਰਮ ਯੁੱਧ ਮੋਰਚਾ ਲੱਗ ਗਿਆ, ਪੰਜਾਬ ਨੂੰ ਅਲੱਗ ਦਰਜਾ ਦੇਣ ਦੀ ਮੰਗ ਹੋਣ ਲੱਗੀ। ਪੰਜਾਬੀ ਜਿਹੜੇ ਭਾਸ਼ੀ ਸਾਡੇ ਇੱਥੋਂ ਜ਼ਿਲ੍ਹੇ ਸੀਗੇ, ਉਹ ਸਾਡੇ ਕੋਲ ਖੋਹ ਲਏ ਗਏ ਸੀ, ਉਹਨਾਂ ਦੀ ਮੰਗ ਹੋਣ ਲੱਗੀ ਵੀ ਜਿਹੜੇ ਪੰਜਾਬੀ ਬੋਲਣ ਵਾਲੇ ਆ ਉਹਨਾਂ ਨੂੰ ਵਿੱਚ ਮਿਲਾਇਆ ਜਾਵੇ। ਪੰਜਾਬੀ ਭਾਸ਼ਾ ਨੂੰ, ਸੰਸਕ੍ਰਿਤ ਨੂੰ ਉਹ ਢਾਹਾ ਲੱਗ ਰਿਹਾ ਸੀ। ਇਹ ਸਾਰੀਆਂ ਚੀਜ਼ਾਂ ਸ਼ੁਰੂ ਹੋਈਆਂ ਤੇ ਉਹ ਚੀਜ਼ਾਂ ਜਿਹੜੀਆਂ ਉਸ ਦੌਰਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੰਗ ਕਰਦੇ ਸੀ, ਉਹ ਅੱਜ ਵੀ ਜਿੰਦਾ, ਉਹ ਅੱਜ ਵੀ ਜਿੰਦਾ। ਪੰਜਾਬ ਅੱਜ ਵੀ ਖੁਦ ਮੁਖਤਿਆਰੀ ਲਈ ਲੜ ਰਿਹਾ, ਪੰਜਾਬ ਆਪਣੀ ਭਾਸ਼ਾ ਲਈ ਲੜ ਰਿਹਾ, ਪੰਜਾਬ ਆਪਣੀ SYL ਲਈ ਲੜ ਰਿਹਾ, ਪੰਜਾਬ BBMB ਲਈ ਲੜ ਰਿਹਾ, ਪੰਜਾਬ ਆਪਣੀ ਖੇਤੀ ਲਈ ਲੜ ਰਿਹਾ, ਪੰਜਾਬ ਆਪਣੇ ਜਿਹੜੀਆਂ ਹੋਰ ਮੰਗਾਂ ਹੈਗੀਆਂ ਆਪਣੇ ਹੱਕਾਂ ਲਈ ਅੱਜ ਵੀ ਲੜ ਰਿਹਾ। ਅਸੀਂ ਬਾਰਡਰ ਸਟੇਟ ਹਾਂ, ਬਾਰਡਰ ਦੇ ਪੈਕੇਜ ਸਾਨੂੰ ਨਹੀਂ ਦਿੱਤੇ ਗਏ। ਮੰਨ ਲਓ ਹਿਮਾਚਲ, J&K, ਸਾਰੇ ਸੂਬਿਆਂ ਨੂੰ ਟੈਕਸ ਪੈਕੇਜ ਦਿੱਤੇ ਗਏ। ਔਰ ਪੰਜਾਬ ਦੀਆਂ ਜਿਹੜੀਆਂ ਮੰਗਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਦੌਰ 'ਚ ਸੀਗੀਆਂ, ਉਹ ਮੰਗਾਂ ਅੱਜ ਵੀ ਖੜੀਆਂ। ਪੰਜਾਬ ਨਸ਼ੇ 'ਚ ਲਿਪਤ ਹੋ ਗਿਆ। ਇਨ ਬਿਟਵੀਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਐਂਟਰੀ ਹੋਈ। ਉਹਨਾਂ ਨੇ ਜਿਹੜੀਆਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਮੰਗਾਂ ਸੀ, ਉਹਨਾਂ ਨੂੰ ਫਿਰ ਮੋਢੇ 'ਤੇ ਚੁੱਕ ਲਿਆ। ਪੰਜਾਬ 'ਚ ਨਸ਼ੇ ਨੂੰ ਨੌਜਵਾਨਾਂ 'ਚੋਂ ਕੱਢਣ ਲੱਗ ਪਏ ਪੰਜਾਬ, ਔਰ ਲੋਕਾਂ ਨੇ ਉਹਨਾਂ ਨੂੰ ਖਾਲਿਸਤਾਨ ਦੀ ਲਹਿਰ ਦੇ ਨਾਲ ਜੋੜ ਦਿੱਤਾ ਕਿ ਖਾਲਿਸਤਾਨ ਦੀ ਜਿਹੜੀ ਹੈ ਲਹਿਰ ਇੱਕ ਵਾਰ ਫੇਰ ਸ਼ੁਰੂ ਹੋ ਰਹੀ ਹੈ। ਔਰ ਇਸੇ ਕਰਕੇ 2024 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਪੰਜਾਬ 'ਚ ਚੋਣਾਂ ਹੋਈਆਂ, ਕਰੀਬ 12 ਤੋਂ 13 ਲੱਖ ਦੇ ਵਿਚਕਾਰ ਵੋਟ ਸਿਰਫ ਗਰਮ ਖਿਆਲੀਆਂ ਦੇ ਲੀਡਰਾਂ ਨੂੰ ਪਈ। ਇਸੇ ਕਰਕੇ ਪਈ। 13 ਲੱਖ ਬੰਦਾ ਮੂੰਹ ਨਾਲ ਕਹਿਣਾ ਫਿਗਰ ਛੋਟੀ ਹੁੰਦੀ ਹੈ, ਮਤਲਬ ਬਹੁਤ ਔਖਾ ਹੁੰਦਾ 13 ਲੱਖ ਬੰਦੇ ਨੂੰ ਸੰਭਾਲਣਾ। ਤੇ ਉਹ ਜਿਹੜੀ ਇੱਕ ਲਹਿਰ ਹੈ ਉਹ ਅੱਜ ਵੀ ਜਿੰਦਾ। ਜਿਹੜੇ ਭਾਈ ਮਨਦੀਪ ਸਿੰਘ ਹੈ, ਮੰਨ ਲਓ ਅੱਜ ਇੰਨੇ ਇੰਨੇ ਸਾਲਾਂ ਬਾਅਦ CBI ਦੇ ਕੇਸਾਂ 'ਚ ਸਜ਼ਾਵਾਂ ਹੋ ਰਹੀਆਂ, ਤੇ ਇਹ ਕੋਈ ਜਸਟਿਸ ਨਹੀਂ ਹੈ ਨਾ। ਇਹਨੂੰ ਆਪਾਂ ਇਹ ਥੋੜ੍ਹਾ ਕਹਿ ਸਕਦੇ 1984 1990 ਦੇ ਵਿੱਚ ਫੇਕ ਐਨਕਾਊਂਟਰ ਹੋਇਆ, 92 'ਚ ਹੋਇਆ, ਅੱਜ 33 ਸਾਲ ਬਾਅਦ ਸਜ਼ਾ ਮਿਲੇ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ, ਸਜ਼ਾ ਹੁਣ ਮਿਲਦੀਆਂ ਪਈਆਂ ਝੂਠੇ ਮੁਕਾਬਲਿਆਂ। ਇਸੇ ਕਰਕੇ ਭਾਈ ਸੰਦੀਪ ਸਿੰਘ ਸੰਨੀ ਜਿਹੜਾ ਉਹਨਾਂ ਨੇ ਜੇਲ੍ਹ ਦੇ ਵਿੱਚ ਸੂਬਾ ਸਰਹੰਦ ਦਾ ਕਤਲ ਕੀਤਾ, ਸਿੱਖਾਂ ਦੇ ਸੈਂਟੀਮੈਂਟਸ ਨੂੰ ਟੱਚ ਕੀਤਾ, ਉਹਨੂੰ ਲੋਕ ਖਾਲਿਸਤਾਨ ਨਾਲ ਜੋੜ ਕੇ ਦੇਖ ਰਹੇ ਆ। ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਖਾਲਿਸਤਾਨ ਨਾਲ ਜੋੜ ਕੇ ਦੇਖ ਰਹੇ ਆ। ਉਹ ਪੰਜਾਬ ਦੇ ਹੱਕਾਂ ਲਈ ਲੜ ਰਹੇ ਆ। ਪੰਜਾਬ ਦੇ ਹੱਕਾਂ ਲਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਲੜੇ, ਉਹਨੂੰ ਖਾਲਿਸਤਾਨ ਦੀ ਲਹਿਰ ਕਹੀ ਗਈ। ਪੰਜਾਬ ਦੇ ਹੱਕਾਂ ਲਈ ਕਿਸਾਨ ਲੜੇ, ਦਿੱਲੀ ਲੜੇ ਸੀ ਜਾ ਕੇ, ਉਹਨਾਂ ਨੂੰ ਇਹ ਕਿਹਾ ਗਿਆ ਖਾਲਿਸਤਾਨ ਦੀ ਲਹਿਰ ਹੈ। ਜਿੱਥੇ ਜਿੱਥੇ ਪੰਜਾਬ ਦੇ ਹੱਕਾਂ ਦੀ ਲੜਾਈ ਹੋਊਗੀ, ਉੱਥੇ ਉੱਥੇ ਖਾਲਿਸਤਾਨ ਦੀ ਲਹਿਰ ਦੀ ਉਹਨੂੰ ਸੰਗਿਆ ਦਿੱਤੀ ਜਾਂਦੀ ਹੈ। ਵਿਚਾਰਧਾਰਾ ਜ਼ਰੂਰ ਹੁੰਦੀ ਹੈ, ਠੀਕ ਹੈ। ਜਦੋਂ ਇੱਕ ਅੱਜ ਸਾਡੇ ਮਸਲੇ ਹੱਲ ਹੋ ਜਾਣ, ਮੈਂ ਇੱਕ ਐਜ਼ ਏ ਸਿਟੀਜ਼ਨ ਕਹਿੰਦਾ, ਪੰਜਾਬ ਸਾਡਾ BBMB ਸਾਨੂੰ ਦੇ ਦੇਣ, ਸਾਡਾ ਚੰਡੀਗੜ੍ਹ ਸਾਨੂੰ ਦੇ ਦੇਣ, ਸਾਡੀ SYL ਬੰਦ ਕਰ ਦੇਣ, ਸਾਡਾ ਪਾਣੀ ਸਾਡੇ ਕੋਲ ਰਵੇ, ਸਾਡੇ ਟੈਕਸ ਦਾ ਪੈਸਾ ਮਿਲਣਾ ਸ਼ੁਰੂ ਹੋ ਜਾਏ, ਖੇਤੀ ਦੇ ਉੱਤੇ ਪੂਰੀ MSP ਮਿਲ ਜਾਏ, ਖਾਲਿਸਤਾਨ ਅਸੀਂ ਕਰਨਾ ਕੀ ਕਿਸੇ ਨੇ? ਬੇਸਿਕ ਤਾਂ ਗੱਲ ਹੈ ਕਿ ਸਾਡੀ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਗਈ ਹੈ। ਪੰਜਾਬ ਦੇ ਵਿੱਚੋਂ ਸਾਡੀ ਸਿੱਖ ਸਟੇਟ ਨੂੰ ਖਤਮ ਕੀਤਾ ਜਾ ਰਿਹਾ। ਅੱਜ ਤੁਸੀਂ ਦੇਖੋ ਕਰੀਬ ਕਰੀਬ 42% ਜਿਹੜਾ ਵਾ ਸ਼ਹਿਰੀਕਰਨ ਹੋ ਗਿਆ। ਔਰ ਤੁਸੀਂ ਸ਼ਹਿਰਾਂ ਦੇ ਵਿੱਚ ਆਬਾਦੀ ਦੇਖੋ, ਤੁਹਾਨੂੰ ਆਬਾਦੀ ਮਿਲੂਗੀ ਉੱਤਰਾਖੰਡ ਦੇ ਲੋਕਾਂ ਦੀ, ਆਬਾਦੀ ਮਿਲੂਗੀ ਹਿਮਾਚਲ ਦੇ ਲੋਕਾਂ ਦੀ, ਆਬਾਦੀ ਮਿਲੂਗੀ ਯੂਪੀ ਦੇ ਲੋਕਾਂ ਦੀ, ਆਬਾਦੀ ਮਿਲੂਗੀ ਬਿਹਾਰ ਦੇ ਲੋਕਾਂ ਦੀ। ਅਤੇ ਜਿਹੜੀ ਪੰਜਾਬ ਦੀ ਆਪਣੀ ਡੈਮੋਗ੍ਰਾਫੀ ਸੀ ਉਹ ਸਾਰੀ ਚੇਂਜ ਹੋ ਰਹੀ ਆ। ਅਤੇ ਫਿਰ ਉਹ ਲੱਗਦਾ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾ ਰਿਹਾ ਅਤੇ ਉਹਨੂੰ ਤੁਸੀਂ ਖਾਲਿਸਤਾਨ ਦੀ ਸੰਗਿਆ ਦਿੰਦੇ। ਬੇਸਿਕਲੀ ਆਹ ਕੰਸੈਪਟ ਹੈ। ਹਾਂ, ਕਾਂਗਰਸ ਦੇ ਉਹਨਾਂ ਨੇ ਆਪਣੀ ਆਈਡੀਓਲੋਜੀ, ਆਪਣੀ ਵਿਚਾਰਧਾਰਾ, ਪ੍ਰਤਾਪ ਬਾਜਵੇ ਦੀ, ਰਾਜੇ ਵੜਿੰਗ ਦੀ ਆਪਣੀ ਵਿਚਾਰਧਾਰਾ ਵਾ। raja warring ਨੂੰ ਵੀ ਜਿੰਨਾ ਅਸੀਂ ਬੋਲਾਂਗੇ ਖਾਲਿਸਤਾਨ ਦੇ ਖਿਲਾਫ ਅਸੀਂ ਬੋਲਾਂਗੇ, ਸਾਨੂੰ ਜਿਹੜਾ ਵੋਟ ਹੈ ਉਹ ਪੋਲਰਾਈਜ਼ ਹੋਊਗਾ, ਜਿਹੜਾ ਉਦਾਰਵਾਦੀ ਵੋਟ ਹੈ, ਲਿਬਰਲ ਵੋਟ ਹੈ, ਸ਼ਹਿਰੀ ਵੋਟ ਹੈ ਤਰਨ ਤਾਰਨ ਦਾ, ਉਹ ਤਾਂ ਘੱਟੋ ਘੱਟ ਸਾਨੂੰ ਪੋਲ ਹੋਵੇ, ਕਾਂਗਰਸ ਆਪਣਾ ਵੋਟ ਬੈਂਕ ਲੈ ਜਾਵੇ ਅਤੇ ਅਸੀਂ ਇਹਦੇ ਨਾਲ ਅੱਗੇ ਨਿਕਲ ਸਕਦੇ ਹਾਂ।
ਡਾਕਟਰ ਸਾਹਿਬ, ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਕਿ ਤਰਨਤਾਰਨ ਉਹ ਵਿਧਾਨ ਸਭਾ ਹਲਕਾ ਹੈ ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕਾ ਦਾ ਇੱਕ ਹਿੱਸਾ ਹੈ ਔਰ ਇੱਥੋਂ ਵੱਡੀ ਮਾਤਰਾ ਦੇ ਵਿੱਚ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਲਰੇਡੀ ਪੈ ਚੁੱਕੀਆਂ, ਪੰਥਕ ਹਲਕਾ ਮੰਨਿਆ ਜਾਂਦਾ ਹੈ। ਦੂਸਰੇ ਪਾਸੇ ਜੇ ਪੋਲਰਾਈਜੇਸ਼ਨ ਦੀ ਵੀ ਗੱਲ ਕਰਦੇ ਹਾਂ ਕਿ ਕਾਂਗਰਸ ਕਰਨਾ ਚਾਹੁੰਦੀ ਹੈ, ਕਿੰਨੀ ਕੁ ਪੋਲਰਾਈਜੇਸ਼ਨ ਕਰ ਲੇਗੀ ਕਾਂਗਰਸ ਜਾਂ ਮਤਲਬ ਕਿੰਨਾ ਕੁ ਵੋਟ ਆਪਣੇ ਵੱਲ ਗ੍ਰੈਬ ਕਰ ਸਕਦੀ ਹੈ?
ਦੇਖੋ, ਗੱਲ ਇਹ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਲਹਿਰ ਚੱਲ ਰਹੀ ਸੀ ਪਿਛਲੇ ਸਾਲ, ਉਦੋਂ ਕਾਂਗਰਸ ਨੇ ਤਰਨ ਤਾਰਨ ਦੇ ਵਿੱਚੋਂ 19% ਵੋਟ ਲਿੱਤੀ ਸੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਕਰੀਬ ਤੇ ਕਰੀਬ 1,97,000 ਦੀ ਲੀਡ ਮਿਲੀ ਸੀ। ਔਰ ਕਾਂਗਰਸ ਜਿਹੜੀ ਹੈ ਉਸ ਤਰਨ ਤਾਰਨ ਹਲਕੇ ਚੋਂ ਆਪਣੀ ਵੋਟ ਪਰਸੈਂਟੇਜ ਦਾ 19 ਤੋਂ 20 ਦੇ ਵਿੱਚ 19 ਪੁਆਇੰਟ ਸਮਥਿੰਗ ਸੀ, ਮੈਨੂੰ ਐਗਜ਼ੈਕਟ ਫਿਗਰ ਯਾਦ ਨਹੀਂ, ਉਹਦੇ ਲਈ ਮਾਫੀ, ਤੇ 19 ਕੁ ਵੋਟ ਲੈ ਗਏ ਸੀ। ਕਾਂਗਰਸ ਇਹ ਸੋਚਦੀ ਹੈ ਕਿ ਅਸੀਂ 19 ਤੱਕ ਤਾਂ ਆਏ ਹੋਏ ਹਾਂ ਤੇ ਜੇ ਅਸੀਂ ਇਹਨੂੰ ਹੋਰ ਪੋਲਰਾਈਜ਼ ਕਰ ਲਈਏ, ਹੋਰ ਉਦਾਰਵਾਦੀ ਲੀਡਰਾਂ ਨੂੰ ਜੋੜ ਲਈਏ, ਵੋਟ ਕਰ ਲਈਏ, ਤੇ ਆਪਾਂ 19 ਤੋਂ 26, 27, 28 ਤੱਕ ਜੇ ਆ ਜਾਂਦੇ ਹਾਂ ਤੇ ਬਾਕੀ ਜਗ੍ਹਾ ਵੋਟ ਵੰਡੀ ਜਾਂਦੀ ਹੈ ਤੇ ਵੋਟ ਅਸੀਂ ਸੀਟ ਜਿੱਤ ਸਕਦੇ ਹਾਂ। ਨਾ ਵੀ ਹੋਵੇ, ਕੁਲਬੀਰ ਸਿੰਘ ਜੀਰਾ ਜਿਹੜੇ ਆ ਦੂਜੇ ਨੰਬਰ ਤੇ ਰਹੇ ਆ, ਜਿਹੜੀ 2024 ਦੀ ਚੋਣ ਹੋਈ ਹੈ ਦੂਜੇ ਨੰਬਰ ਦੇ ਉੱਤੇ ਉਹਨਾਂ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪਹਿਲੇ ਨੰਬਰ 'ਤੇ ਸੀ, ਉਹ ਦੂਜੇ ਨੰਬਰ 'ਤੇ ਸੀ। ਮੈਨੂੰ ਲੱਗਦਾ ਕਿ ਉਹਨਾਂ ਨੂੰ ਪਈ ਸੀ 39% ਵੋਟ ਉੱਥੋਂ ਤਰਨ ਤਾਰਨ ਤੋਂ, ਇਹਨਾਂ ਨੂੰ 19% ਪਈ ਸੀ। ਔਰ ਹੁਣ ਜਿਹੜਾ ਵਾ, ਹੁਣ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਹੀਂ ਖੜ੍ਹੇ, ਭਾਈ ਮਨਦੀਪ ਸਿੰਘ ਖੜ੍ਹੇ ਨੇ, ਹਰਮੀਤ ਸੰਧੂ ਖੜ੍ਹੇ ਨੇ, ਬੀਬੀ ਸੁਖਜਿੰਦਰ ਰੰਧਾਵਾ ਖੜ੍ਹੇ ਨੇ, ਤਿੰਨੋਂ ਪੰਥਕ ਲੀਡਰ ਨੇ। ਮੈਂ ਤਿੰਨਾਂ ਨੂੰ ਪੰਥਕ ਦੀ ਸੰਗਿਆ ਦੇਣਾ। ਹੁਣ ਕਾਂਗਰਸ ਦੇ ਵੀ ਇੱਥੋਂ ਧਰਮਵੀਰ ਅਗਨੀਹੋਤਰੀ ਜਿੱਤ ਚੁੱਕੇ ਆ, ਇਸ ਕਰਕੇ ਕਾਂਗਰਸ ਦਾ ਇੱਕ ਵੋਟ ਬੈਂਕ ਤਾਂ ਹੈਗਾ ਤਰਨ ਤਾਰਨ। ਇੱਕ ਤਾਂ ਉਹ ਵੋਟ ਬੈਂਕ ਕਾਂਗਰਸ ਦਾ ਜਿਹੜਾ ਕਾਂਗਰਸ ਨੂੰ ਪੋਲ ਹੋਣਾ, ਇਹ ਤਾਂ ਗੱਲ ਹੈ, ਕਿਉਂਕਿ ਲੋਕ ਸੱਤਾ ਦੇ ਖਿਲਾਫ ਵੀ ਹੈਗੇ ਲੋਕ, ਉਹਦੀ ਲਹਿਰ ਜਿਹੜੀ ਕਾਂਗਰਸ ਹੈਗੀ ਉਹ ਵੋਟ ਇਸ ਵੇਲੇ ਆਪਣੀ ਪਾਰਟੀ ਦੀ ਵੋਟ ਸੰਭਾਲ ਲੇਗੀ। ਦੂਜਾ ਜੇ ਮੰਨ ਲਓ ਜਿੱਦਾਂ ਉਹ ਰੌਲਾ ਪਾਉਂਦੇ ਪਏ ਨੇ ਖਾਲਸਾ, ਉਹ ਤਾਂ ਪਾ ਕੇ, ਤੇ ਜੇ ਇਹਨਾਂ ਨੂੰ ਹੋਰ ਵੋਟ ਵੱਧ ਜਾਂਦੀ ਆ, ਘੱਟੋ ਘੱਟ ਜਿਹੜਾ ਸੈਕਿੰਡ ਕੰਟੈਂਟ ਹੈਗੀ ਆ ਦੂਜੇ ਨੰਬਰ ਦੀ ਦੌੜ, ਉੱਥੇ ਕਾਂਗਰਸ ਪੂਰੀ ਟੱਕਰ ਦੇ ਦੇਗੀ, ਕਿਉਂਕਿ ਉਹਨਾਂ ਨੂੰ ਵੋਟ ਹੀ ਇਹੀ ਪੈਣੀ ਆ। ਜੇ ਉਹਨਾਂ ਨੂੰ ਕਹੋ ਕਿ ਹੁਣ ਪੰਥਕ ਵੋਟ ਮੰਗ ਲੈਣ, ਕਾਂਗਰਸ ਨੂੰ ਪੰਥਕ ਵੋਟ ਨਹੀਂ ਪੈਣੀ। ਕਾਂਗਰਸ ਨੂੰ ਆਪਣੀ ਵੋਟ ਉਹੀ ਪੈਣੀ ਹੈ ਜਿਹੜੀ ਵੋਟ ਉਹਨਾਂ ਦੀ ਪਾਰਟੀ ਦੀ ਹੈ, ਔਰ ਜਿਹੜੀ ਇਹ ਅਗੇਂਸਟ ਰੌਲਾ ਪਾਉਣਗੇ ਖਾਲਿਸਤਾਨ ਦੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ, ਉਹਦੀ ਵੋਟ ਉਹਨਾਂ ਨੂੰ ਉੱਥੋਂ ਪੈਣੀ ਹੈ। ਤੇ ਉਹਨੂੰ ਮੈਨੂੰ ਲੱਗਦਾ ਉਹ ਕਹਿੰਦੇ ਆ ਵੀ ਇਹ ਵੋਟ ਇਹ ਵੀ ਨਾ ਖਿੰਡੇ, ਆਮ ਆਦਮੀ ਪਾਰਟੀ ਇਹਨੂੰ ਵੀ ਨਾ ਲੈ ਜੇ, ਇਸ ਕਰਕੇ ਤਗੜੇ ਹੋ ਕੇ ਘੱਟੋ ਘੱਟ ਇਹ ਵੋਟ ਤਾਂ ਲੈ ਲਓ।
ਜਿਹੜਾ ਤੁਸੀਂ 19% ਦੀ ਗੱਲ ਕਰਦੇ ਪਏ ਹੋ, ਉਸ ਵੇਲੇ ਕੁਲਬੀਰ ਜ਼ੀਰਾ ਸੀਗੇ, ਕੁਲਬੀਰ ਜ਼ੀਰਾ ਇੱਕ ਵੱਡਾ ਚਿਹਰਾ ਸੀ। ਹੁਣ ਕਰਨਵੀਰ ਬੁਰਜ ਹੈ, ਉਹ ਆਲਰੇਡੀ ਕੰਟਰੋਵਰਸੀ ਦੇ ਵਿੱਚ ਰਹੇ ਨੇ, ਉਹਨਾਂ ਦਾ ਚਿਹਰਾ।
ਨਹੀਂ, ਇੱਦਾਂ ਨਾ ਸਾਹਿਬ ਸਿੰਘ ਜੀ, ਜੇ ਮੈਂ ਗੱਲ ਕਰਾਂ ਨਾ ਕਾਂਗਰਸ ਦਾ ਆਪਣਾ ਜਿਹੜਾ ਵੋਟ ਬੈਂਕ ਹੈਗਾ ਪੰਜਾਬ ਦੇ ਵਿੱਚ, ਉਹ ਤਾਂ ਪਰਸੈਂਟੇਜ ਉਹਨਾਂ ਦਾ ਅੱਜ ਵੀ ਹੈਗਾ। ਕਾਂਗਰਸ ਦੇ 26.8% 'ਤੇ ਘੁੰਮ ਰਹੀ ਹੈ, ਤੇ ਫਿਰ ਵੀ ਮੈਂ ਕਹਿੰਦਾ ਕਾਂਗਰਸ ਨੂੰ ਤਰਨ ਤਾਰਨ ਤੋਂ ਘੱਟ ਵੋਟ ਪਈ ਆ ਉਦੋਂ, 26.8 ਪੂਰੇ ਸੂਬੇ 'ਚ ਪਈ ਹੈ, ਜੇ ਮੇਰੀ ਫਿਗਰ ਗਲਤ ਨਾ ਹੋਵੇ। ਨਾਲੇ ਜੀਰਾ ਔਰ ਤਰਨ ਤਾਰਨ ਦਾ ਵਕਫਾ ਵੀ ਬੜਾ। ਹੁਣ ਜਿਹੜੇ ਕਰਨ ਸਿੰਘ ਬੁਰਜ ਆ ਉਹ ਤਰਨ ਤਾਰਨ ਤੋਂ ਆ, ਔਰ ਉਹ ਕੁਲਬੀਰ ਸਿੰਘ ਜੀਰਾ ਸੀਗੇ ਜੀਰਾ ਤੋਂ, ਫਾਸਲਾ ਵੀ ਬਹੁਤ ਸੀਗਾ ਉਹਨਾਂ ਲਈ। ਹੁਣ ਜਿਹੜੀ ਕੰਪੇਨ ਹੋਣੀ ਆ ਉਹ ਤਗੜੇ ਲੀਡਰਾਂ ਵੱਲੋਂ ਹੋਣੀ ਆ, ਕਿਉਂਕਿ ਪ੍ਰਤਾਪ ਬਾਜਵਾ ਇਹਨੂੰ ਪ੍ਰੈਸਟੀਜ ਇਸ਼ੂ ਬਣਾ ਕੇ ਲੈ ਕੇ ਆਏ ਆ ਬਈ ਅਸੀਂ ਜਿੱਤ ਕੇ ਲਿਆਵਾਂਗੇ ਸੀਟ, ਇਹ ਕਰਨ ਸਿੰਘ ਬੁਰਜ ਹੀ ਰਹੂਗਾ। ਔਰ ਪ੍ਰਤਾਪ ਬਾਜਵੇ ਨੇ ਪੂਰੀ ਤਾਕਤ ਨਾਲ ਹਾਈ ਕਮਾਨ ਨੂੰ ਗਰੰਟੀ ਦਿੱਤੀ ਹੈ। ਇਸੇ ਕਰਕੇ raja warring, partap bajwa ਉੱਥੇ ਕੈਂਪ ਕਰਕੇ ਬੈਠ ਗਏ ਆ ਬਈ ਆਪਾਂ ਇਹ ਸੀਟ ਜਿੱਤਣੀ ਆ।
ਬਰਨਾਲੇ ਵਾਲਾ ਕੰਮ ਕਰ।
ਮਤਲਬ ਜਿੰਨੀ ਵੀ ਤਾਕਤ ਲਾ ਸਕਦੇ। ਜਦੋਂ ਦੇਖੋ ਗੱਲ ਇਹ ਹੈ ਕਿ ਦੋ ਗੱਲਾਂ ਨੂੰ ਸੁਣ ਲਓ ਕਿ ਜਦੋਂ ਇੱਕ ਗੱਲ ਤਾਂ ਕਲੀਅਰ ਹੋ ਜਾਣੀ ਹੈ ਕਿ ਇਹਦੀ ਪਹਿਲੀ ਔਰ ਦੂਜੀ ਜਿਹੜੀ ਪਾਰਟੀ ਆ ਉਹ ਕੌਣ ਬਣੇਗੀ। ਤੀਜੀ, ਜੇ ਅੱਜ ਟੱਕਰ ਦੇ ਵਿੱਚ ਦੇਖੋ, ਜੋ ਮਰਜ਼ੀ ਕਹੀਏ ਆਪਾਂ, ਟੱਕਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਹੈਗੇ, ਉਹਨਾਂ ਦੀ ਪਰਸਨਲ ਵੋਟ ਵੀ ਹੈਗੀ ਹੈ, ਅਤੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਵੀ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਉਹਨਾਂ ਦਾ ਆਪਣਾ ਵੀ ਵੋਟ ਬੈਂਕ ਹੈ, ਉਹਨਾਂ ਦਾ ਆਪਣਾ ਰੁਤਬਾ ਵੀ ਹੈ, ਉਹਨਾਂ ਲਈ ਕੁਝ NRI ਵੀ ਲੱਗੇ ਹੋਏ ਆ, ਉਹਨਾਂ ਲਈ ਪਿੰਡਾਂ ਦੇ ਕਈ ਸਰਪੰਚ ਵੀ ਲੱਗੇ ਹੋਏ ਜਿਨ੍ਹਾਂ ਨਾਲ ਉਹਨਾਂ ਦੇ ਪਰਿਵਾਰ ਦੇ ਰਿਸ਼ਤੇ ਨੇ। ਇਸ ਕਰਕੇ ਉਹ ਵੀ ਮਜ਼ਬੂਤ ਕੈਂਡੀਡੇਟ ਹੈ, ਇੱਕ ਇਸਤਰੀ ਹੋਣ ਦੇ ਨਾਤੇ, ਇੱਕ ਮਹਿਲਾ ਹੋਣ ਦੇ ਨਾਤੇ, ਫਿਰ ਧਰਮੀ ਫੌਜੀ ਦੀ ਵਾਈਫ ਹੋਣ ਦੇ ਨਾਤੇ ਉਹਨਾਂ ਦਾ ਵੀ ਆਪਣਾ ਤਾਕਤ ਲੱਗੀ ਹੋਈ ਹੈ। ਜੇ ਤੀਜਾ ਤੁਸੀਂ ਕੈਂਡੀਡੇਟ ਦੇਖ ਲਵੋ ਜਿਹੜਾ ਭਾਈ ਮਨਦੀਪ ਸਿੰਘ ਹੈ, ਉਹਨਾਂ ਦੇ ਨਾਲ ਸਿੱਖ ਸੈਂਟੀਮੈਂਟ ਜੁੜੇ ਹੋਏ ਨੇ, ਉਹਨਾਂ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ। ਮੈਂ ਵੀ ਕੁਝ ਲੋਕਾਂ ਨਾਲ ਗੱਲ ਕੀਤੀ, ਚੰਗੇ ਸੀਗੇ, ਉਹ ਕਹਿੰਦੇ, ਉਹ ਕੁਝ ਲੋਕ ਤਾਂ ਲਿਬਰਲ ਲੋਕ ਹੁੰਦੇ ਆ ਜਿਹੜੇ ਕਹਿੰਦੇ ਨਹੀਂ ਯਾਰ ਆਪਾਂ ਕਾਹਨੂੰ ਇੱਦਾਂ ਕਰਨਾ, ਲੇਕਿਨ ਕੁਝ ਲੋਕਾਂ ਦੇ ਬੜੇ ਚੰਗੇ ਵਿਚਾਰੇ ਵੀ ਸੀਗੇ। ਮੈਨੂੰ ਠੀਕ ਲੱਗੀ ਉਹਨਾਂ ਦੀ ਗੱਲ, ਬਈ ਗੱਲ ਕਹਿ ਰਹੇ ਸੀ, ਉਹ ਕਹਿੰਦੇ ਬਾਈ ਜੀ ਗੱਲ ਇਹ ਹੈਗੀ ਹੈ ਕਿ ਘੱਟੋ ਘੱਟ ਜਿਹੜੇ ਸਾਡੇ ਸਿੱਖ ਕੌਮ ਦੀ ਪੱਗ ਜ਼ਮੀਨ 'ਤੇ ਡਿੱਗੀ ਸੀ, ਭਾਈ ਸੰਦੀਪ ਸਿੰਘ ਸੰਨੀ ਨੇ ਚੁੱਕ ਕੇ ਸਿਰ 'ਤੇ ਤਾਂ ਰੱਖੀ ਆ, ਅਸੀਂ ਤਾਂ ਉਹਦੇ ਕਰਜ਼ਦਾਰ ਹਾਂ। ਇਹ ਤਾਂ ਕਹਿੰਦੇ ਇਹਨੂੰ ਵੋਟਾਂ ਪਾ ਦਾਂਗੇ ਤੇ ਅਸੀਂ ਉਹਦਾ 10ਵਾਂ ਹਿੱਸਾ ਵੀ ਕਰਜ਼ ਨਹੀਂ ਚੁਕਾ ਸਕਦੇ। ਅਤੇ ਲੋਕਾਂ ਦੇ ਸਿੱਖਾਂ ਦੇ ਸੈਂਟੀਮੈਂਟਸ ਬਹੁਤ ਇਮੋਸ਼ਨਲ ਹੁੰਦੇ ਆ। ਇਸ ਕਰਕੇ ਹਜੇ ਲਹਿਰ ਜਿਹੜੀ ਹੈ 72 ਜਾਂ 84 ਘੰਟੇ ਪਹਿਲਾਂ, 90 ਘੰਟੇ ਪਹਿਲਾਂ ਕਿਵੇਂ ਘੁੰਮਦੀ ਹੈ, ਕੀ ਪੰਥਕ ਲਹਿਰ ਕੋਈ ਭਾਈ ਸੰਦੀਪ ਸਿੰਘ ਸੰਨੀ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੋਈ ਉੱਥੋਂ ਹੁਕਮ ਜਾਰੀ ਕਰਦੇ ਆ, ਤੇ ਫਿਰ ਤਾਂ ਵਨ ਸਾਈਡਡ ਹਵਾ ਵੀ ਬਹੁਤ ਤੇਜ਼ ਚੱਲੇਗੀ। ਹਜੇ ਜਿਹੜਾ ਵਾ ਪਾਰਟੀਆਂ ਦਾ ਰੌਲਾ ਹੈਗਾ, ਹਜੇ ਤਾਂ ਵੋਟਾਂ ਨੂੰ ਆਪਣੇ ਆਪਣੀ ਪੋਲਰਾਈਜ਼ ਕਰਨ ਦੀ ਗੱਲ ਚੱਲ ਰਹੀ ਹੈ। ਤੇ ਲੇਕਿਨ ਜੋ ਵੀ ਹੋਣਾ ਨਾ, ਤੁਹਾਨੂੰ 4 ਕੁ ਦਿਨਾਂ ਪਹਿਲਾਂ ਪਤਾ ਲੱਗਣਾ, ਜੇ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਭਾਈ ਸੰਦੀਪ ਸਿੰਘ ਸੰਨੀ ਵੱਲੋਂ ਅੰਦਰੋਂ ਹੁਕਮ ਜਾਰੀ ਕੀਤਾ ਗਿਆ ਜਾਂ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਕੋਈ ਹੁਕਮ ਦਿੱਤਾ ਗਿਆ, ਫਿਰ ਪੰਥਕ ਵੋਟਾਂ ਬਹੁਤ ਡਟ ਕੇ ਪੈਣੀਆਂ। ਮੈਂ ਅੱਜ ਵੀ ਕਹਿੰਦਾ, ਕਿਉਂਕਿ ਜ਼ਮੀਨ ਦੇ ਹੇਠਾਂ ਜਿਹੜੀਆਂ ਮੈਂ ਪੰਜਾਬ ਦੀਆਂ ਗੱਲਾਂ ਕਹੀਆਂ, ਉਹ ਜ਼ਮੀਨ ਦੇ ਹੇਠਾਂ ਉਹਨਾਂ ਦਾ ਕਰੰਟ ਬਹੁਤ ਹੈ। ਇਹ ਸਭ ਨੂੰ ਪਤਾ ਕਿ ਜ਼ਮੀਨ ਦੇ ਹੇਠਾਂ ਕਰੰਟ ਬਹੁਤ ਹੈ, ਅਫਸਰਾਂ ਨੂੰ ਵੀ ਪਤਾ ਕਿ ਇਹ ਜਿਹੜੀ ਵੋਟ ਹੈ ਇੱਕਦਮ ਹੀ ਨਿਕਲਣੀ ਹੈ ਬਾਹਰ ਔਰ ਇੱਕਦਮ ਹੀ ਵੇਵ ਚੱਲਣੀ ਹੈ। ਇਸ ਕਰਕੇ ਉਸ ਤੋਂ ਪਹਿਲਾਂ ਪਹਿਲਾਂ ਕਾਂਗਰਸ ਵੀ ਕੰਸੋਲੀਡੇਟ ਕਰਨਾ ਚਾਹੁੰਦੀ ਹੈ, ਆਮ ਆਦਮੀ ਪਾਰਟੀ ਵੱਲੋਂ ਵੀ ਤਾਕਤ ਲਗਾਈ ਜਾ ਰਹੀ ਹੈ, ਅਕਾਲੀ ਦਲ ਵੱਲੋਂ ਵੀ ਤਾਕਤ ਲਗਾਈ ਜਾ ਰਹੀ ਹੈ। ਜਿੰਨਾ ਕੁ ਅਸੀਂ ਲੋਕਾਂ ਨੂੰ ਬੰਨ੍ਹ ਸਕੀਏ ਉਨਾ ਕੁ ਬੰਨ੍ਹ ਲਈਏ, ਇਹ ਨਾ ਹੋਵੇ ਉਸ ਹਨੇਰੀ ਦੇ ਵਿੱਚ ਇਹ ਵੀ ਉੱਠਦੇ ਜਾਣ।
ਡਾਕਟਰ ਸਾਹਿਬ, ਮੂਲ ਮੁੱਦੇ ਤੋਂ ਹਟ ਕੇ ਨਾ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਉਹਦਾ ਆਨਸਰ ਜ਼ਰੂਰ ਕਰਿਓ। ਵੈਸੇ ਆਪਾਂ ਦੇਖਦੇ ਹਾਂ ਕਿ ਜਿਹੜਾ ਆਰਮੀ ਦਾ ਜਰਨਲ ਹੁੰਦਾ, ਉਹਨੂੰ ਉੱਥੇ ਤੱਕ ਰੱਖਿਆ ਜਾਂਦਾ ਕਿ ਉਹ ਆਰਮੀ ਨੂੰ ਮੋਬਿਲਾਈਜ਼ ਕਰਦਾ। ਜਿਹੜਾ ਫੌਜੀ ਹੁੰਦਾ ਉਹ ਕੰਬੈਟ 'ਚ ਵੈਦਰ ਵਧੀਆ ਹੁੰਦਾ, ਉਹਨੂੰ ਉੱਥੇ ਰੱਖਿਆ ਜਾਂਦਾ, ਉਹਨੂੰ ਪ੍ਰਧਾਨ ਮੰਤਰੀ ਨਹੀਂ ਬਣਾਇਆ ਜਾਂਦਾ। ਜਾਂ ਜਿਹੜੇ ਦੇਸ਼ ਐਂ ਕਰਦੇ ਆ, ਪਾਕਿਸਤਾਨ ਵਰਗੇ, ਉਹਨਾਂ ਦਾ ਆਪਾਂ ਹਾਲ ਦੇਖਦੇ ਹਾਂ। ਤੇ ਆਪਾਂ ਜਦੋਂ ਸਿਆਸਤ ਵਿੱਚ ਆਉਂਦੇ ਹਾਂ, ਹੁਣ ਜਿਵੇਂ ਸੰਦੀਪ ਸੰਨੀ ਹੈ, ਉਹਨੇ ਜੋ ਕੀਤਾ ਪੰਥ ਨੂੰ, ਉਹ ਪੰਥ ਦਾ ਫੌਜੀ ਬਣ ਕੇ ਉੱਭਰਿਆ, ਜਿਵੇਂ ਤੁਸੀਂ ਗੱਲ ਕਹੀ, ਉਹਨੂੰ ਅਸੀਂ ਸਿਆਸਤ ਨਾਲ ਕਿਉਂ ਜੋੜ ਦਿੰਦੇ ਹਾਂ? ਪਰਿਵਾਰ ਫਿਰ ਉਹ ਸਿਆਸਤ ਵੱਲ ਕਿੱਦਾਂ ਚੱਲ ਜਾਂਦਾ?
ਇੱਕ ਗੱਲਾਂ ਧਿਆਨ ਨਾਲ ਸੁਣੋ, ਜਿਹੜੀਆਂ ਨਾ ਮੈਂ ਐਨਾਲਿਸਿਸ ਕਰਦਾ, ਮੈਂ ਜਿਹੜੀ ਐਨਾਲਿਸਿਸ ਕਰਦਾ ਕਿ ਪਾਵਰ ਜਦੋਂ ਤੱਕ ਨਹੀਂ ਆਉਂਦੀ, ਤੁਸੀਂ ਆਪਣੇ ਮਸਲੇ ਹੱਲ ਨਹੀਂ ਕਰ ਸਕਦੇ। ਤੁਹਾਡੇ ਮਸਲੇ ਉਦੋਂ ਹੱਲ ਹੁੰਦੇ ਜਦੋਂ ਪਾਵਰ ਆਵੇ। ਲੇਕਿਨ ਪੰਜਾਬ ਦੀ ਬਦਕਿਸਮਤੀ ਕਹੀਏ ਕਿ ਜਿੰਨੇ ਇੱਥੇ ਹੁਕਮਰਾਨ ਪੰਜਾਬ ਦੇ ਰਹੇ ਨੇ, ਇਹਨਾਂ ਨੇ ਸੈਂਟਰ ਦੀ ਸਰਕਾਰਾਂ ਅੱਗੇ ਗੋਡੇ ਟੇਕੇ ਨੇ। ਕੋਈ ਵੀ ਰਿਹਾ, ਇਹਨਾਂ ਨੇ ਕੇਂਦਰ ਸਰਕਾਰਾਂ ਦੇ ਅੱਗੇ ਲੰਮੇ ਪੈ ਗਏ ਨੇ, ਜਿਹਦੇ ਕਰਕੇ ਪੰਜਾਬ ਦੇ ਹੱਕਾਂ ਦਾ ਕਤਲ ਹੋਇਆ। ਮੈਂ ਤਾਂ ਹੁਣੇ ਪਿੱਛੇ ਜਿਹੇ ਇੱਕ ਲੀਡਰ ਦਾ ਬਿਆਨ ਆਇਆ ਸੀ ਕਿ ਪੰਜਾਬ ਦੇ ਲੀਡਰ ਤਾਂ ਸਿਰਫ ਝੰਡੀ ਵਾਲੀ ਕਾਰ ਮੰਗਣ ਆਉਂਦੇ ਆ, ਇਹ ਪੰਜਾਬ ਦੀਆਂ ਕੋਈ ਮੰਗਾਂ ਦੀ ਗੱਲ ਥੋੜ੍ਹਾ ਕਰਦੇ ਆ। ਮੈਂ ਚਲੋ ਉਹ ਡਿਬੇਟ 'ਚ ਨਹੀਂ ਪੈਣਾ, ਨਵੀਂ ਸ਼ੁਰੂ ਹੋ ਜਾਏਗੀ, ਲੇਕਿਨ ਮੈਨੂੰ ਇਹ ਦੱਸੋ ਕਿਹੜਾ ਪੰਜਾਬ ਦਾ ਲੀਡਰ ਜਾ ਕੇ ਚੰਡੀਗੜ੍ਹ ਪੰਜਾਬ ਨੂੰ ਲੈ ਕੇ ਦੇ ਕੇ ਆ ਗਿਆ? ਜਿਹਨੇ ਪੰਜਾਬ ਦੇ ਉਸ ਮੁੱਖ ਮੰਤਰੀ ਦਾ ਨਾਂ ਦੱਸੋ ਜਿਹਨੇ ਜਾ ਕੇ ਉੱਥੇ ਜ਼ਮੀਨ 'ਤੇ ਬਹਿ ਗਿਆ ਹੋਵੇ ਕਿ ਚੰਡੀਗੜ੍ਹ ਸਾਡਾ ਵਾਪਸ ਦਿਓ। ਮੈਨੂੰ ਨਾਂ ਦੱਸੋ ਕਿਹੜਾ ਮੁੱਖ ਮੰਤਰੀ ਇਹੋ ਜਿਹਾ ਜਿਹਨੇ SYL ਦੇ ਉੱਤੇ ਪੂਰਾ ਧੱਕਤਾ ਬਈ ਠੀਕ ਹੈ ਯਾਰ, ਖਤਮ ਹੋ ਗਿਆ ਸੀ, ਪਾਣੀ ਦੇਣਾ ਹੀ ਨਹੀਂ, ਜੋ ਕਰਨਾ ਕਰ। ਕੁਛ ਨਹੀਂ ਹੈ। ਕਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਜਿਹਨੇ ਕਿਹਾ ਹੋਵੇ ਬਈ ਹਿਮਾਚਲ ਅਸੀਂ ਦਿੱਤਾ, ਅਸੀਂ ਕੱਟ ਕੇ ਆਪਣੇ ਅੰਗ 'ਚੋਂ ਹਿਮਾਚਲ ਦਿੱਤਾ ਤੇ ਅੱਜ ਅਸੀਂ ਜ਼ਮੀਨ ਨਹੀਂ ਉੱਥੇ ਲੈ ਸਕਦੇ? ਕਿਸੇ ਨੇ ਆਵਾਜ਼ ਚੁੱਕੀ ਹੈ? ਤੁਹਾਨੂੰ ਪਤਾ ਹਿਮਾਚਲ ਪੰਜਾਬ ਦਾ ਹਿੱਸਾ ਸੀ, ਅਸੀਂ ਪੰਜਾਬ ਛੋਟਾ ਕੀਤਾ, ਹਿਮਾਚਲ ਅਲੱਗ ਕੀਤਾ, ਲੇਕਿਨ ਮੈਨੂੰ ਇੱਕ ਮੁੱਖ ਮੰਤਰੀ ਦਾ ਨਾਂ ਦੱਸ ਦਿਓ ਜਿਹਨੇ ਇਹ ਕਿਹਾ ਹੋਵੇ ਬਈ ਪੰਜਾਬੀ ਕਿਉਂ ਨਹੀਂ ਇੱਥੇ ਹਿਮਾਚਲ 'ਚ ਜ਼ਮੀਨ ਲੈ ਸਕਦਾ, ਇਹ ਜ਼ਮੀਨ ਹੀ ਸਾਡੀ ਸੀ, ਅਸੀਂ ਦੇ ਕੇ ਉਸ ਜ਼ਮੀਨ 'ਤੇ ਅਸੀਂ ਆਪਣਾ ਘਰ ਬਣਾਉਣ ਲਈ ਤਰਸਦੇ ਆ ਲੋਕ, ਬਈ ਸਾਨੂੰ ਉੱਥੇ ਜਗ੍ਹਾ ਨਹੀਂ ਮਿਲਦੀ, ਲੈ ਨਹੀਂ ਸਕਦੇ। ਦੱਸੋ ਕਿਹਨੇ ਗੱਲ ਕੀਤੀ ਹੋਵੇ? ਮੈਂ ਤਾਂ ਕਹਿੰਦਾ ਪੰਜਾਬ ਦੇ ਪੈਕੇਜ ਲਈ ਜਦੋਂ ਟੈਕਸ ਪੈਕੇਜ ਮਿਲਿਆ, J&K ਨੂੰ ਮਿਲਿਆ, ਉੱਤਰਾਖੰਡ ਨੂੰ ਮਿਲਿਆ, ਹਿਮਾਚਲ ਨੂੰ ਮਿਲਿਆ, ਪੰਜਾਬ ਕਿਉਂ ਛੱਡਿਆ ਗਿਆ? ਕਿਹੜੇ ਮੁੱਖ ਮੰਤਰੀ ਨੇ ਕਿਹਾ ਬਈ ਜਾ ਕੇ ਮੈਂ ਦਿੱਲੀ ਘੇਰ ਲੂੰਗਾ ਬਈ ਸਾਨੂੰ ਪੰਜਾਬ ਨਾਲ ਕਿਉਂ ਤੁਸੀਂ ਵਿਤਕਰਾ ਕੀਤਾ? ਕੋਈ ਨਹੀਂ ਬੋਲਿਆ। ਇਹ ਪੰਜਾਬ ਦੀ ਬਦਕਿਸਮਤੀ ਹੈ, ਅਸੀਂ ਪੰਜਾਬ ਦੇ ਹੱਕਾਂ ਲਈ ਇੱਥੇ ਨਹੀਂ ਹੁਕਮਰਾਨ ਖੜ੍ਹੇ ਹੋਏ। ਇਸ ਕਰਕੇ ਜਦੋਂ ਨਹੀਂ ਕੁਛ ਮਿਲਦਾ ਫਿਰ ਲੋਕ ਇੱਧਰਲੇ ਪਾਸੇ ਦੇਖਦੇ ਆ। ਖਰੇ ਭਾਈ ਸੰਦੀਪ ਸਿੰਘ ਸੰਨੀ ਜਿਹਨੇ ਸਾਡੇ ਆਪ ਹੀ ਕਾਨੂੰਨ ਆਪਣੇ ਹੱਥ 'ਚ ਲੈ ਕੇ ਸਿੱਖਾਂ ਨੂੰ ਇਨਸਾਫ ਦਿਵਾਤਾ, ਉਹਨੇ ਮਤਲਬ ਗੱਲ ਕੀਤੀ ਹੈ, ਜੋ ਸਿੱਖ ਸੈਂਟੀਮੈਂਟਸ ਕਹਿੰਦੇ ਆ, ਜੋ ਲੋਕਾਂ ਨਾਲ ਮੈਂ ਗੱਲ ਕਰਦਾ, ਫਿਰ ਲੋਕਾਂ ਦੀਆਂ ਭਾਵਨਾਵਾਂ ਉੱਧਰ ਜੁੜਦੀਆਂ। ਮੈਂ ਹਾਲਾਂਕਿ ਹਥਿਆਰ ਚੁੱਕ ਕੇ ਹਿੰਸਾ ਕਰਨ ਵਾਲਿਆਂ ਦਾ ਪੱਖ ਧਰ ਨਹੀਂ ਆ, ਲੇਕਿਨ ਲੋਕਾਂ ਦੀਆਂ ਭਾਵਨਾਵਾਂ ਦੀ ਮੈਂ ਜਿਹੜੀ ਗੱਲ ਆ ਉਹਨੂੰ ਮੈਂ ਤੁਹਾਡੇ ਮਾਈਕ ਦੇ ਅੱਗੇ ਬੋਲ ਰਿਹਾ ਬਈ ਲੋਕ ਇਹ ਸੋਚਦੇ ਨੇ ਬਈ ਘੱਟੋ ਘੱਟ ਕਿਸੇ ਨੇ ਗੱਲ ਤਾਂ ਕੀਤੀ। 33 ਸਾਲ ਦਾ ਸੂਬਾ ਸਰਹੰਦ ਛਾਤੀ ਚੌੜੀ ਕਰਕੇ ਘੁੰਮਦਾ ਰਿਹਾ, ਕਿਸੇ ਨੇ ਤਾਂ ਪੱਗ ਚੱਕ ਕੇ ਸਿੱਖਾਂ ਦੀ ਸਿਰ 'ਤੇ ਰੱਖੀ ਆ। ਸੋ ਇਹ ਸੈਂਟੀਮੈਂਟਸ ਆ ਸਿੱਖਾਂ ਦੇ। ਇਨਸਾਫ ਜੇ ਇਹੀ ਸੂਬਾ ਸਰਹੰਦ ਨੂੰ ਅੱਜ ਤੋਂ 15 ਸਾਲ ਪਹਿਲਾਂ ਫਾਂਸੀ ਦੇ ਦਿੱਤੀ ਜਾਂਦੀ ਤੇ ਫਿਰ ਲੋਕਾਂ ਨੂੰ ਲੱਗਣਾ ਸੀ ਸਾਡੇ ਹੱਕਾਂ ਦੀ ਗੱਲ ਹੋ ਰਹੀ ਆ। ਅੱਜ ਤੁਸੀਂ ਦੇਖੋ ਜਾ ਕੇ ਅੱਜ ਵੀ ਸਿੱਖ ਦੰਗਿਆਂ ਦੇ ਵਿਰੋਧੀਆਂ ਦੀ ਅੱਜ ਤੱਕ ਜਿਹੜੀਆਂ ਮੈਂ ਸਜ਼ਾਵਾਂ ਦੀ ਅੱਜ ਤੱਕ ਕੇਸ ਦਾਇਰ ਹੋ ਰਹੇ ਆ, ਕਿੰਨੇ ਸਾਲ ਹੋ ਗਏ ਆ? 41 ਸਾਲ ਬਾਅਦ, 41 ਸਾਲ ਬਾਅਦ ਹਿੰਮਤ ਹੈ, ਮੈਂ ਕਹਿੰਦਾ ਅੱਜ ਵੀ ਕੋਰਟਾਂ 'ਚ ਕੇਸ ਲੜ ਰਹੇ ਆ। ਜੇ ਇਹੀ ਸਾਨੂੰ 1990 ਦੇ ਵਿੱਚ ਹੀ, 92 ਦੇ ਵਿੱਚ ਹੀ ਸਾਰਿਆਂ ਨੂੰ ਸਜ਼ਾਵਾਂ ਹੁੰਦੀਆਂ ਤੇ ਪੰਜਾਬ ਦੇ ਵਿੱਚ ਕਦੀ ਵੀ ਜਿਹੜੀਆਂ ਇੱਦਾਂ ਦੀਆਂ ਭਾਵਨਾਵਾਂ ਨਹੀਂ ਖੜੀਆਂ ਹੋਣੀਆਂ ਸੀਗੀਆਂ ਜਿਹੜੀਆਂ ਅਲੱਗ ਸਟੇਟ ਜਾਂ ਖਾਲਿਸਤਾਨ ਦੀ ਮੰਗ ਕਰਦੀਆਂ।
ਡਾਕਟਰ ਸਾਹਿਬ, ਕਾਂਗਰਸ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਮੈਨੂੰ ਲੱਗਦਾ ਇੰਨਾ ਤਾਂ ਡਿਕਲੇਅਰ ਕਰਤਾ ਕਿ ਉਹਨਾਂ ਦੀ ਜਿਹੜੀ ਲੜਾਈ ਹੈ ਸਿਆਸੀ ਤੌਰ ਤੇ ਉਹ ਕਿਸੇ ਨੈਸ਼ਨਲ ਪਾਰਟੀ ਨਾਲ ਨਹੀਂ ਰਹਿ ਗਈ, ਹੁਣ ਸਿਰਫ ਖਾਲਿਸਤਾਨ ਨਾਲ ਰਹਿ ਗਈ ਹੈ।
ਨਹੀਂ, ਉਹ ਇਲਾਕਾ ਦੇਖੋ, ਗੱਲ ਪਤਾ ਕੀ ਹੈ, ਫਿਰ ਤੁਸੀਂ ਗੱਲ ਨੂੰ ਦੂਜੇ ਪਾਸੇ ਲੈ ਗਏ ਹੋ। ਬੇਸਿਕਲੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਖਾਲਿਸਤਾਨ ਦੀ ਸੰਗਿਆ ਦੇ ਰਹੇ ਹੋ, ਤੁਸੀਂ ਭਾਈ ਮਨਦੀਪ ਸਿੰਘ ਨੂੰ ਖਾਲਿਸਤਾਨ ਦੀ ਸੰਗਿਆ ਦੇ ਰਹੇ ਹੋ, ਠੀਕ ਹੈ ਨਾ, ਤੁਸੀਂ ਕਹਿ ਰਹੇ ਹੋ। ਮੈਂ ਇਹ ਗੱਲ ਕਹਿਣਾ ਪਿਆ ਬਈ ਜੇ ਤੁਸੀਂ ਇਹ ਪੰਜਾਬ ਦੇ ਮਸਲੇ ਹੀ ਹੱਲ ਕਰਦੇ ਹੋ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਭਾਈ ਸੰਦੀਪ ਸਿੰਘ, ਮਨਦੀਪ ਸਿੰਘ ਵਰਗੇ ਨਹੀਂ ਨਿਕਲਣਗੇ। ਇਹ ਪੰਜਾਬ ਲਈ ਡਟ ਕੇ ਖੜਦੇ ਨੇ, ਇਸ ਕਰਕੇ ਇਹਨਾਂ ਨੂੰ ਲੋਕ ਖਾਲਿਸਤਾਨ ਦੀ ਸੰਗਿਆ ਦਿੰਦੇ। ਹੁਣ ਦੱਸੋ, ਕਿਸਾਨੀ ਅੰਦੋਲਨ ਚੱਲਿਆ, ਤੁਸੀਂ ਉਹ ਖਾਲਿਸਤਾਨੀਆਂ ਦਾ ਅੰਦੋਲਨ ਸੀ, ਡਟ ਕੇ ਤੁਹਾਡੇ ਹੀ ਚੈਨਲਾਂ ਨੇ ਖਬਰਾਂ ਚਲਾਈਆਂ ਖਾਲਿਸਤਾਨੀਆਂ ਦਾ ਅੰਦੋਲਨ, ਖਾਲਿਸਤਾਨੀਆਂ ਦਾ ਅੰਦੋਲਨ। ਤੇ ਮੈਨੂੰ ਦੱਸੋ, ਉਸ ਅੰਦੋਲਨ ਦੇ ਵਿੱਚ ਪ੍ਰਧਾਨ ਮੰਤਰੀ ਨੇ ਉਹਨਾਂ ਕੋਲ ਮਾਫੀ ਮੰਗੀ। ਕੀ ਮੈਂ ਸਮਝਾਂ ਹਿੰਦੁਸਤਾਨ ਦੇ ਹੁਕਮਰਾਨ ਉਹਨਾਂ ਨੇ ਖਾਲਿਸਤਾਨੀਆਂ ਤੋਂ ਮਾਫੀ ਮੰਗੀ? ਚੈਨਲਾਂ ਨੇ ਤਾਂ ਖਬਰ ਚਲਾਤੀ ਖਾਲਿਸਤਾਨੀ, ਖਾਲਿਸਤਾਨੀ, ਖਾਲਿਸਤਾਨੀ। ਇਸ ਕਰਕੇ ਲੜਾਈ ਖਾਲਿਸਤਾਨ ਦੀ ਨਹੀਂ ਹੈਗੀ, ਲੜਾਈ ਪੰਜਾਬ ਦੇ ਹੱਕਾਂ ਦੀ ਹੈ। ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ ਉਹ ਹਕੂਮਤਾਂ ਦੀ ਅੱਖਾਂ 'ਚ ਰੜਕਦਾ। ਉਹ ਜੇਲ੍ਹਾਂ 'ਚ ਹੈਗੇ ਨੇ, ਤੁਹਾਡੇ ਸਾਹਮਣੇ ਜੇਲ੍ਹਾਂ 'ਚ ਨੇ। ਮੈਂ ਤਾਂ ਇਹ ਕਹਿੰਦਾ ਪੰਜਾਬ ਦੇ ਜਿੰਨੇ ਮਸਲੇ ਆ, ਜਿੰਨੇ ਫੇਕ ਐਨਕਾਊਂਟਰ ਹੋਏ ਆ, ਸਭ ਕੁਝ ਮਸਲੇ ਹੱਲ ਇੱਕੋ ਵਾਰੀ ਹੋ ਜਾਣ ਤੇ ਇਹ ਗੱਲਾਂ ਸਾਨੂੰ ਸੁਣਨ ਨੂੰ ਮਿਲਣ ਹੀ ਨਾ।
ਡਾਕਟਰ ਸਾਹਿਬ, ਮੇਰੀ ਮੁਰਾਦ ਹੈ ਕਿ ਕੀ ਆਮ ਆਦਮੀ ਪਾਰਟੀ ਜਾਂ ਬੀਜੇਪੀ ਇੱਥੇ ਕੋਈ ਅਹੁਦਾ ਅਖਤਿਆਰ ਨਹੀਂ ਕਰਦੀ ਕਿ ਹੁਣ ਕਾਂਗਰਸ ਆਪਣਾ ਮੂਲ ਅਪੋਨੈਂਟ ਸਿਰਫ ਅੰਮ੍ਰਿਤਪਾਲ ਜਾਂ ਉਹਦੀ ਪਾਰਟੀ ਨੂੰ ਸਮਝ ਰਹੀ ਹੈ?
ਦੇਖੋ, ਜੋ ਮੈਂ ਤੁਹਾਡੇ ਕੋਲ ਮੈਨੂੰ ਲੱਗਦਾ ਇੱਕ ਹਫ਼ਤਾ ਪਹਿਲਾਂ ਵੀ ਤੁਹਾਨੂੰ ਇਸ ਚੀਜ਼ ਤੇ ਇੰਟਰਵਿਊ ਦਿੱਤੀ ਸੀ ਕਿ ਜ਼ਮੀਨ ਦੇ ਹੇਠਾਂ ਕਰੰਟ ਬਹੁਤ ਹੈ। ਤੁਸੀਂ ਫਰੀਦਕੋਟ ਦੀ ਸੀਟ ਦਾ ਐਗਜ਼ਾਮਪਲ ਲੈ ਲਓ, ਲੋਕੀ ਕਹਿ ਰਹੇ ਸੀ ਕਰਮਜੀਤ ਅਨਮੋਲ ਜਿੱਤ ਗਿਆ, ਕੋਈ ਕਹਿੰਦਾ 80,000 ਤੋਂ ਜਿੱਤ ਗਿਆ, ਕੋਈ ਕਹਿੰਦਾ 1 ਲੱਖ ਤੋਂ ਜਿੱਤ ਗਿਆ। 72 ਘੰਟੇ ਪਹਿਲਾਂ ਇੱਕ ਗੱਲ ਚੱਲੀ, ਯਾਰ ਇਹ ਉਹਦਾ ਮੁੰਡਾ ਜਿਹਨੇ ਸਿੱਖਾਂ ਦੀ ਡਿੱਗੀ ਹੋਈ ਪੱਗ ਸਿਰ ਤੇ ਚੁੱਕ ਕੇ ਰੱਖੀ ਸੀ, ਇਹ ਉਹਦਾ ਮੁੰਡਾ, ਆਪਾਂ ਇਹਦਾ ਕਰਜ਼ ਲਾਹ ਦਈਏ। ਲੋਕਾਂ ਨੇ ਵੋਟ ਪਾਤੀ। ਸਿੱਖਾਂ ਦੇ ਸੈਂਟੀਮੈਂਟਸ ਬਹੁਤ ਹੈ, ਦਰਦ ਬਹੁਤ ਹੈ, ਉਹਨੂੰ ਸਮਝਣ ਦੀ ਲੋੜ ਹੈ। ਮੈਂ ਤਾਂ ਇਹ ਕਈ ਵਾਰੀ ਕਹਿੰਦਾ ਹੁੰਦਾ ਸਾਰੇ ਸਿਆਸੀ ਲੀਡਰਾਂ ਨੂੰ, ਬਾਈ ਯਾਰ ਇਹ ਤੁਸੀਂ ਮਸਲੇ ਹੱਲ ਕਰਾ ਦਿਓ, ਸਾਡੇ ਪੰਜਾਬ ਦੇ ਵਿੱਚ ਕੁਛ ਨਹੀਂ ਹੋਣਾ, ਪੰਜਾਬ ਏ ਕਲਾਸ ਰਹੂਗਾ। ਪੰਜਾਬ ਨੂੰ ਤਾਂ ਖੁਸ਼ਹਾਲ ਦੇਖਣਾ ਚਾਹੁੰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੀ ਸੀਗੇ? ਉਹ ਕਹਿੰਦੇ ਸੀ ਚਲੋ ਨਸ਼ੇ ਛੱਡੋ, ਖਾਲਸਾ ਪੰਥ ਦਾ ਹਿੱਸਾ ਬਣੋ, ਗੁਰੂ ਦੇ ਸਿੱਖ ਬਣੋ।
ਮੈਨੂੰ ਇਹ ਦੱਸੋ, ਉਹਨਾਂ ਨੇ ਉਹਨਾਂ ਨੂੰ ਜੇਲ੍ਹ 'ਚ ਪਾ ਦਿੱਤਾ, ਜੇਲ੍ਹ 'ਚ ਦੇ ਦਿੱਤਾ। ਸਿੱਖਾਂ ਦੇ ਸੈਂਟੀਮੈਂਟਸ ਹਰਟ ਹੋਏ ਬਈ ਯਾਰ ਇਹ ਤਾਂ ਸਾਡਾ ਨਸ਼ਾ ਛੁਡਾਉਂਦੇ ਪਏ ਸੀ, ਇਹ ਤਾਂ ਵਹੀਰ ਕੱਢਦੇ ਪਏ ਸੀਗੇ, ਖਾਲਸਾ ਪੰਥ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਂਦੇ ਪਏ ਸੀ। ਉਹ ਸੈਂਟੀਮੈਂਟਸ ਹਰਟ ਹੋ ਗਏ, ਉਹਨਾਂ ਨੂੰ ਵੋਟ ਡੱਟ ਕੇ ਪੈ ਗਈ। ਇੱਦਾਂ ਹੀ ਭਾਈ ਮਨਦੀਪ ਸਿੰਘ ਆ, ਜੇ ਇੱਕ ਵਾਰੀ ਇਹ ਜਿੱਦਾਂ ਬੋਲਣਗੇ, ਜਿੱਦਾਂ ਚੱਲਦੇ ਪਏ ਨੇ, ਜੇ ਭਾਈ ਮਨਦੀਪ ਸਿੰਘ ਦੇ ਪਾਸੇ ਇਹ ਗੱਲ ਫਿਰ ਨਿਕਲ ਕੇ ਆਉਂਦੀ ਹੈ ਬਈ ਇਹਨਾਂ ਨੇ ਸਿੱਖਾਂ ਦੇ ਸੈਂਟੀਮੈਂਟਸ ਨੂੰ ਸਮਝਿਆ ਤੇ ਅੰਦਰ ਸੌਦਾ ਸਰਹੰਦ ਦਾ ਸੌਦਾ ਲਾਇਆ, ਸੂਬਾ ਸਰਹੰਦ ਦਾ, ਤੇ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਆਊਗੀ, ਲੋਕ ਵੋਟ ਪਾ ਦੇਣਗੇ, ਲੋਕ ਵੋਟ ਪਾ ਦੇਣਗੇ। ਲੇਕਿਨ ਲੋਕੀ ਪੰਜਾਬ ਦੇ ਲੋਕ ਜਿਹੜੇ ਆ, ਇਹ ਵੀ ਨਹੀਂ ਮੈਂ ਕਹਿੰਦਾ ਕਿ ਹਥਿਆਰਾਂ ਦੇ ਪੱਖਧਰ ਹੈ, ਹਥਿਆਰਾਂ ਦੇ ਬਿਲਕੁਲ ਪੱਖਧਰ ਨਹੀਂ ਹੈ, ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈਣ ਦੇ ਪੱਖਧਰ ਨਹੀਂ ਹੈ, ਲੇਕਿਨ ਸਾਡੇ ਪੰਜਾਬੀਆਂ ਦੇ ਵਿੱਚ ਤੁਸੀਂ ਦਰਦ ਬਹੁਤ ਹੈ, ਅੰਦਰ ਅੱਗ ਬਹੁਤ ਹੈ, ਉਸ ਅੱਗ ਨੂੰ ਮਹਿਸੂਸ ਕਰਨ ਦੀ ਲੋੜ ਹੈ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਤਰਨਤਾਰਨ ਦੀ ਦੇਖਣ ਵਾਲੀ ਗੱਲ ਹੈ ਕਿ ਆਖਿਰ ਬਾਕੀ ਪਾਰਟੀਆਂ ਇੱਥੇ ਕਿਸ ਤਰ੍ਹਾਂ ਦਾ ਰੂਪ ਅਖਤਿਆਰ ਕਰਦੀਆਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.